ਦਿੱਤੀ। ਇੱਧਰ ਦੇਖੋ, ਇਕਤਾਲੀ ਮੁਲਾਜ਼ਮ ਨੇ nagar council ਦੇ ਅੰਦਰ।
ਜੀ ਜੀ ਜੀ
ਜਿਹੜੇ ਲੋਕ ਸ਼ਿਕਾਇਤ ਕਰਦੇ ਕਿ ਜਾਨੇ ਕੋਈ ਮਿਲਦਾ ਹੀ ਨਹੀਂ, ਕੋਈ ਹੁੰਦਾ ਨਹੀਂ, ਆਹ ਦੇਖ ਲੈਣ, ਇਕਤਾਲੀ ਮੁਲਾਜ਼ਮ, ਉਹਨਾਂ ਦੇ ਨੰਬਰ ਵੀ ਹੈਗੇ, ਉਹ ਕਿਹੜੀ ਕਿਹੜੀ ਡਿਊਟੀ ਹੈ ਉਹ ਵੀ ਇੱਥੇ ਲਿਖੀ ਹੋਈ ਹੈ।
ਉਹਨਾਂ ਦੇ ਨੰਬਰ ਵੀ ਲਿਖੋ। ਕਿਹੜਾ
ਆਪਾਂ ਇੱਕ ਦੱਸੋ ਦੱਸੋ ਵੈਸੇ ਕੀ ਕੰਮ ਕਰਾਉਣਾ ਹੈ ਜੀ?
ਕੰਮ ਕਰਾਇਆ ਉਹ ਹੋ ਗਿਆ ਬਸ। ਮੈਂ ਤਾਂ ਥੋੜ੍ਹਾ ਪਾਣੀ ਸੀ ਸੀਵਰੇਜ ਦਾ ਥੋੜ੍ਹਾ ਲੀਕ ਹੋਇਆ।
ਆਪਾਂ ਦੇਖ ਲਈਏ ਫਿਰ, ਜਿੱਦਾਂ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਸੀਵਰੇਜ ਦਾ ਕੰਮ ਕਰਾਉਣ ਆਏ ਸੀਗੇ ਕਿ ਸੀਵਰੇਜ 'ਚ ਪਾਣੀ ਖੜਦਾ, ਤਾਂ ਖਾਲਸਾ ਜੀ ਆ ਕੇ ਕਿਹਨੂੰ ਮਿਲਣ ਇੱਥੇ, ਆਪਾਂ ਸਮਝਾ ਦਈਏ।
ਹਾਂਜੀ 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 ਬਿਲਕੁਲ। ਮੈਂ ਸੈਂਟਰੀ ਨੂੰ ਮਿਲਿਆ ਜੀ ਅੱਜ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ, ਮੈਂ ਕਰਾ ਦਿਓ ਮੇਰਾ ਕੰਮ।
ਸੈਂਟਰੀ ਮੈਡਮ
ਮੈਂ ਹੋ ਗਿਆ ਜੀ, ਹੋ ਗਿਆ ਦੋ
ਤੇ ਦੀਪਮਾਲਾ ਜੀ ਨੂੰ ਮਿਲਣਾ ਸੀ,
ਬਿਲਕੁਲ ਹਾਂਜੀ, ਮਿਲ ਗਏ ਮਿਲੇ।
ਕੋਈ ਗੱਲ ਹੈ।
ਦਿਖਾ ਦਈਏ। ਇੱਧਰਲੇ ਪਾਸੇ ਹੁੰਦੀ nagar council ਦੀ ਮੀਟਿੰਗ, ਜਿੱਥੇ ਪ੍ਰਧਾਨ ਜੀ ਬਹਿੰਦੇ ਹੁੰਦੇ ਸੀ, ਪਰ ਹੁਣ ਕਿਉਂਕਿ ਤੁਸੀਂ ਜਿਵੇਂ ਕੱਲ੍ਹ ਕਿਹਾ ਕੋਈ ਵਾਰਸ ਹੈ ਨਹੀਂ।
ਬਿਲਕੁਲ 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 ਲਵਾਰਸ ਹੀ ਆ। ਤੁਸੀਂ ਦੇਖੋ, ਏਸੀ ਖਰਾਬ ਪਏ ਆ, ਪ੍ਰਧਾਨ ਜੀ ਦਾ ਕਮਰਾ ਖਾਲੀ ਪਿਆ। ਅਸੀਂ ਤਾਂ ਮਹਾਰਾਜ ਅੱਗੇ ਦੁਆ ਕਰਦੇ ਹਾਂ ਵੀ ਹਾਈ ਕੋਰਟ ਜਲਦੀ ਤੋਂ ਜਲਦੀ ਫੈਸਲਾ ਦੇਵੇ। ਕੈਸ਼ੀਅਰ ਦਾ ਕਮਰਾ ਹੈ ਜੀ ਸਾਡੇ, ਤੇ ਇੱਥੇ ਕੰਪਲੇਂਟਸ ਲਿਖੀਆਂ ਜਾਂਦੀਆਂ ਲਾਈਟ ਦੀਆਂ।
ਠੀਕ ਹੈ ਜੀ, ਉਹ ਹੈਲਪ ਡੈਸਕ ਵੀ ਲਿਖਿਆ ਜੀ।
ਹਾਂਜੀ, ਆਹ ਹੈਲਪਲਾਈਨ ਮੈਜਿਸਟਰ ਰਿਟਰਨਿੰਗ ਅਫਸਰ ਦਾ ਵੈਸੇ ਲੱਗਿਆ ਆ, ਉੱਪਰ ਫਾਇਰ ਦਾ ਲਿਖਿਆ ਟੋਲ ਫ੍ਰੀ ਨੰਬਰ।
ਜੀ ਠੀਕ ਹੈ ਜੀ, ਉਹ ਆਪਾਂ ਦੱਸ ਦਿੱਤਾ ਕਿ ਗੋਇਲ ਸਾਹਿਬ ਨੇ, ਉਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ
ਠੀਕ ਹੈ ਜੀ। ਹਾਂਜੀ, ਆ ਤੁਸੀਂ ਕਰਨੇ ਟੋਲ ਫ੍ਰੀ ਨੰਬਰ ਵੀ ਹੈ। ਅੰਦਰਲੇ ਪਾਸੇ ਵਾਸ਼ਰੂਮ ਲੇਡੀ ਲਈ ਰੱਖਿਆ ਗਿਆ। ਕੱਲ੍ਹ ਤੁਸੀਂ ਦੇਖਿਆ ਨਾ, ਹਾਊਸ ਦੇ ਅੰਦਰ ਸਭ ਤੋਂ ਵੱਡੀ ਗੱਲ ਇਹ ਬਾਥਰੂਮਾਂ ਦੀ ਚੱਲੀ ਆ।
ਜੀ।
ਤੇ ਅਸੀਂ ਜਿਹੜੇ ਸੈਂਟਰੀ ਆਹ ਸੈਂਟਰੀ ਦਾ ਕਮਰਾ ਜੀ ਬਾਹਰਲੇ ਪਾਸੇ, ਇੱਥੇ ਬਕਾਇਦਾ ਆ ਆ ਤੁਸੀਂ ਇੱਥੇ ਆਉਣਾ ਜੀ।
ਠੀਕ ਹੈ ਜੀ, ਸੀਵਰੇਜ ਦੀ ਕੋਈ ਦਿੱਕਤ ਆਉਂਦੀ ਤੁਸੀਂ ਇੱਥੇ ਆ ਕੇ ਮਿਲ ਸਕਦੇ ਹੋ
ਆ ਸੀਵਰ ਬ੍ਰਾਂਚ ਕੋਈ ਲੰਚ ਬ੍ਰੇਕ ਹੋਈ ਆ, ਗਏ ਆ ਖਾਣਾ ਖਾਣ।
ਜੀ।
ਇੱਥੇ ਪੂਰਾ ਸਟਾਫ ਹੁੰਦਾ, ਸੈਂਟਰੀ ਇੰਸਪੈਕਟਰ ਹੁੰਦੇ, ਉਹਨਾਂ ਦਾ ਸਟਾਫ ਹੁੰਦਾ, ਜਿਹੜੇ ਸੂਰਜ ਖੋਸਲਾ ਜੀ ਆ, ਇਹ ਵੀ ਇੱਥੇ ਬਹਿੰਦੇ ਆ।
ਜੀ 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 ਠੀਕ ਹੈ ਜੀ। ਕਿ ਸੰਘਰਸ਼ ਕਿੰਨਾ ਔਖਾ ਉਹੀ ਜਾਣ ਸਕਦਾ ਜਿਹਦਾ ਪੈਂਦਾ ਹੈ ਵਾਹ ਦੋਸਤੋ, ਉੱਦਮ ਕਰਨ ਨਾਲ ਹੀ ਸੌਖੇ ਹੁੰਦੇ ਨੇ ਰਾਹ ਦੋਸਤੋ, ਉੱਦਮ ਕਰਨ ਨਾਲ ਹੀ ਸੌਖੇ ਹੁੰਦੇ ਨੇ ਰਾਹ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ nagar council ਦੇ ਬਾਹਰ ਮੌਜੂਦ ਹਾਂ, ਕਮੇਟੀ ਘਰ ਦੇ ਬਾਹਰ ਮੌਜੂਦ ਹਾਂ। ਕੱਲ੍ਹ ਮੀਟਿੰਗ ਹੋਈ ਸੀ, ਪਰਮ ਖਾਲਸਾ ਜੀ ਨੇ ਬਹੁਤ ਅੱਛਾ ਪੁਆਇੰਟ ਟੇਕ ਅਪ ਕੀਤਾ ਸੀਗਾ ਕਿ ਜਿੰਨੇ ਵੀ ਮੁਲਾਜ਼ਮ ਨੇ, ਜਿੰਨੇ ਵੀ ਅਹੁਦੇਦਾਰ ਨੇ nagar council ਦੇ, ਉਹਨਾਂ ਦੇ ਨਾਮ, ਉਹਨਾਂ ਦੀ ਡੈਜ਼ੀਗਨੇਸ਼ਨ, ਉਹਨਾਂ ਦਾ ਫੋਨ ਨੰਬਰ ਜਿਹੜਾ ਲਿਸਟ ਤੇ ਲੱਗਣਾ ਚਾਹੀਦਾ। ਅੱਜ ਉਹ ਕੰਮ ਸ਼ੁਰੂ ਹੋ ਗਿਆ। ਕੱਲ੍ਹ ਸਾਨ ਕੱਲ੍ਹ ਤੱਕ ਸਾਨੂੰ ਥੋੜ੍ਹਾ ਡਾਊਟ ਸੀ ਕਿ ਗੱਲ ਪੱਥਰ ਤੇ ਲੀਕ ਸਾਬਤ ਹੋਵੇਗੀ ਕਿ ਨਹੀਂ ਹੋਵੇਗੀ, ਲੇਕਿਨ ਖਾਲਸਾ ਜੀ ਇੱਥੇ ਮੌਜੂਦ ਨੇ ਔਰ ਲਿਸਟ ਨਜ਼ਰ ਆ ਰਹੀ ਹੈ, ਜਿੱਥੇ ਆਪਾਂ ਦੇਖ ਪਾ ਰਹੇ ਹਾਂ ਕਿ ਅਧਿਕਾਰੀਆਂ ਦੇ ਨਾਮ, ਉਹਨਾਂ ਦਾ ਅਹੁਦਾ, ਮੋਬਾਈਲ ਨੰਬਰ, ਉਹਨਾਂ ਦਾ ਵਿਸ਼ੇਸ਼ ਕਥਨ ਕੀ ਹੈ, ਮਤਲਬ ਕੀ ਕਿਹੜਾ ਉਹਨਾਂ ਨੇ ਕੰਮ ਕਰਨਾ, ਉਹ ਸਾਰੀ ਡਿਟੇਲ ਲਿਖੀ ਹੋਈ ਹੈ। ਇੱਧਰ ਜਿਹੜੇ ਜੇਈ ਆ ਉਹਨਾਂ ਦਾ ਕੀ ਕੰਮ ਹੈ, ਉਹਨਾਂ ਕੀ ਕੀ ਨਾਮ ਹੈ, ਕਿਹੜਾ ਕਿਹੜਾ ਅਹੁਦਾ ਉਹਨਾਂ ਕੋਲ ਹੈ, ਮਤਲਬ ਕਿਹੜਾ ਕਿਹੜਾ ਡਿਪਾਰਟਮੈਂਟ ਉਹਨਾਂ ਕੋਲ ਹੈ, ਉਹ ਸਾਰੀ ਜਾਣਕਾਰੀ ਲਿਖੀ ਹੈ। ਬਾਕੀ ਜਿਹੜੀ ਵਿਸ਼ੇਸ਼ ਜਾਣਕਾਰੀ ਹੈ ਆਪਾਂ ਖਾਲਸੇ ਤੋਂ ਲੈਣੇ। ਖਾਲਸਾ ਜੀ, ਬਹੁਤ ਨਿੱਘਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸੂਰੀ ਸਾਹਿਬ।
ਤੁਸੀਂ ਤੁਹਾਨੂੰ ਕੱਲ੍ਹ ਕਿਉਂਕਿ ਸ਼ੱਕ ਲੱਗਦੀ ਸੀ, ਲੇਕਿਨ ਅਸੀਂ ਉਹਨੂੰ ਅ, ਅਸਲੀ ਜਾਮਾ ਪਹਿਨਾਇਆ, ਕਿਉਂਕਿ ਜਿਹੜੇ ਆਮ ਜਨਤਾ ਆ ਉਹ ਜਦੋਂ ਦਫ਼ਤਰ ਆਉਂਦੀ ਆ, ਕਿਉਂਕਿ ਹੁੰਦਾ ਕੀ ਆ, ਅਫਸਰ ਸਾਹਿਬਾਨ ਜ਼ਿਲ੍ਹਾ ਹੈੱਡਕੁਆਟਰ ਹੋਣ 'ਤੇ ਕੋਈ ਨਾ ਕੋਈ ਮੀਟਿੰਗਾਂ 'ਤੇ ਤੁਰਿਆ ਰਹਿੰਦਾ, ਅਤੇ ਜਿਹੜਾ ਸਾਡਾ ਇੱਥੇ ਕੋਈ ਅਧਿਕਾਰੀ ਹੁੰਦਾ ਉਹ ਪੂਰੀ ਤਰ੍ਹਾਂ ਤਸੱਲੀ ਬਖਸ਼ ਜਵਾਬ ਨਹੀਂ ਦਿੰਦਾ।
ਜੀ ਜੀ ਜੀ
ਜੇਈ ਕਿੱਥੇ ਆ ਜੀ? ਉਹ ਕਹਿੰਦੇ ਜੀ ਪਤਾ ਨਹੀਂ ਜੀ।
ਹੂੰ ਇੱਕ ਇਹ ਬਹੁਤ ਸ਼ਬਦ ਕਹਿ ਲੈਂਦਾ, ਫੀਲਡ 'ਚ ਹੈ ਜੀ।
ਸੋ ਇਸ ਕਰਕੇ ਕਿਉਂਕਿ ਹਾਂ ਫੀਲਡ 'ਚ ਆ, ਉਹ ਇਸ ਕਰਕੇ ਲੋਕਾਂ ਨੂੰ ਬਹੁਤ ਹਰਾਸਮੈਂਟ ਹੁੰਦੀ ਸੀਗੀ। ਅਤੇ ਸਾਰੇ ਸਾਡੇ ਕੌਂਸਲਰ ਸਾਹਿਬਾਨ ਕੱਲ੍ਹ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਸਰਬਸੰਮਤੀ ਨਾਲ ਕਿ ਜਿਹੜੇ ਅਧਿਕਾਰੀ ਆ ਉਹਨਾਂ ਦੇ ਨਾਂ, ਉਹਨਾਂ ਦੇ ਕੰਮ, ਤਾਂ ਕਿ ਆਮ ਜਨਤਾ ਨੂੰ ਜਿਹੜੀ ਪਰੇਸ਼ਾਨੀ ਨਾ ਹੋਵੇ।
ਜੀ, ਆਪ ਇੱਕ ਵਾਰ ਦੱਸ ਦਈਏ ਜੀ,
ਸੋ ਬਿਲਕੁਲ, ਜਿੱਦਾਂ ਜੇਈ ਜਸ਼ਪਾਲ ਜੀ, ਇਹਨਾਂ ਕੋਲ ਵਾਧੂ ਚਾਰਜ ਆ, ਇਹ ਹੁਣ ਬਿਲਡਿੰਗ ਨਕਸ਼ੇ, N O C, C L U ਦਾ ਕੰਮ ਦੇਖਣਗੇ।
ਇਹ ਜੇਈ ਨੇ ਜਸ਼ਪਾਲ,
ਜਸ਼ਪਾਲ ਜੀ ਇਹ ਅੱਜ ਤੋਂ ਬਾਅਦ ਬਿਲਡਿੰਗ ਦੇ ਨਕਸ਼ੇ, ਐਨ ਓ ਸੀ, ਜੇ ਇਹਨਾਂ ਨਾਲ ਕੋਈ ਸੰਬੰਧ ਕੰਮ ਆ ਤਾਂ ਹਾਂਜੀ ਕੋਈ ਵੀ ਕੰਮ ਆ ਤਾਂ ਉਹ ਜਸ਼ਪਾਲ ਖੇਪੜ ਨੂੰ ਮਿਲਣਗੇ।
ਸੀ ਐਲ ਯੂ ਹੋ ਗਿਆ। ਤੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਆ, ਨੋਟ ਕਰ ਲੈਣ, ਬਿਲਡਿੰਗ ਨਕਸ਼ੇ, ਐਨ ਓ ਸੀ, ਸੀ ਐਲ ਯੂ ਦੇ ਕੰਮ ਜਿਹੜੇ ਆ ਉਹ ਜਸ਼ਪਾਲ ਖੇਪੜ ਜੀ ਕਰਨਗੇ ਔਰ ਵਾਧੂ ਚਾਰਜ ਇਹਨਾਂ ਕੋਲ।
ਹਾਂ ਜੀ ਜੀ ਜੀ।
ਤੇ ਵਾਧੂ ਚਾਰਜ ਦੇ ਦਿੱਤਾ, ਜਵਾਬ ਤਾਂ ਨਹੀਂ ਦੇ ਦੂਗੇ ਕਿ ਮੈਂ ਵਾਧੂ ਕੰਮ ਨਹੀਂ ਕਰਨਾ?
ਨਹੀਂ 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 ਨਹੀਂ, ਐਡੀਸ਼ਨਲ ਚਾਰਜ ਆ, ਮਤਲਬ ਇਹ ਹੁੰਦਾ ਵੀ ਉਹ ਕੰਮ ਹਫਤੇ ਦੇ ਵਿੱਚ ਤਿੰਨ ਦਿਨ ਉਹਨਾਂ ਨੇ ਦੇਖ ਆਉਣਾ ਜ਼ਰੂਰ ਆ, ਲੇਕਿਨ ਆਪਾਂ ਉਹਨਾਂ ਨਾਲ ਫੋਨ 'ਤੇ ਵੀ ਸੰਪਰਕ ਕਰ ਸਕਦੇ ਹਾਂ। ਇੱਥੇ ਇੱਕ ਕਮੀ ਰਹਿ ਗਈ ਆ, ਉਹਨਾਂ ਦੇ ਨੰਬਰ ਨਹੀਂ ਲਿਖੇ ਗਏ ਅਤੇ ਬਕਾਇਦਾ ਇਹਨਾਂ ਦੇ।
ਚਲੋ ਪਤਾ ਲੱਗ ਗਿਆ ਜਸ਼ਪਾਲ ਖੇਪੜ ਜੀ ਨੇ।
ਹਾਂਜੀ ਹਾਂਜੀ ਹਾਂਜੀ, ਇਹ ਦਿਨੇਸ਼ ਕੁਮਾਰ ਜੀ, ਇਹਨਾਂ ਕੋਲ ਵੀ ਵਾਧੂ ਚਾਰਜ ਆ।
ਅੱਗੇ ਦਿਨੇਸ਼ ਕੁਮਾਰ ਜੀ ਜੀ ਐਸਟੀਮੇਟ ਬਣਾਉਣੇ,
ਇਹ ਹੁਣ ਵਿਕਾਸ ਦੇ ਕੰਮ, ਜਿੱਦਾਂ ਕੋਈ ਗਲੀਆਂ ਨਾਲੀਆਂ ਕੋਈ ਐਸਟੀਮੇਟ ਬਣਨੇ ਆ, ਔਨਲਾਈਨ ਪਾਉਣੇ ਪੈਂਦੇ ਆ, ਸੀਵਰੇਜ ਦੇ ਜਿੱਦਾਂ ਢੱਕਣ ਟੁੱਟੇ ਹੋ ਆ, ਉਹਨਾਂ ਦੀ ਰਿਪੇਅਰ ਦਾ ਸਾਰਾ ਕੰਮ ਇਹ ਜੇ ਦਿਨੇਸ਼ ਜੀ।
ਮਤਲਬ ਸ਼ਹਿਰ ਦੇ ਜਿਹੜੇ ਸੀਵਰੇਜ ਟੁੱਟੇ ਆ ਉਹਦੀ ਰਿਪੇਅਰ ਦਾ ਕੰਮ ਜੇਈ ਦਿਨੇਸ਼ ਕੁਮਾਰ ਦੇਖਣਗੇ ਔਰ ਜਿਹੜੇ ਐਸਟੀਮੇਟ ਹੈ ਆਨਲਾਈਨ ਹੈ ਉਹ ਸਾਰੇ ਆ ਦਿਨੇਸ਼ ਜੀ ਕਰਨਗੇ।
ਹਾਂਜੀ ਹਾਂ ਜੀ।
ਆਨਲਾਈਨ ਆਫਲਾਈਨ ਦੋਨੇ ਕਿ ਇਕੱਲੇ ਆਨਲਾਈਨ?
ਨਹੀਂ ਨਹੀਂ, ਔਨਲਾਈਨ ਆਫ ਅੱਜ ਕੱਲ੍ਹ ਕੀ ਹੁੰਦਾ, ਜਿਹੜਾ ਐਸਟੀਮੇਟ ਬਣਦਾ ਉਹਨੂੰ ਔਨਲਾਈਨ ਬਣਾਉਣਾ ਪੈਂਦਾ।
ਜੀ
ਅੱਗੇ ਹੁੰਦਾ ਸੀ ਕਿ ਕਾਗਜ਼ਾਂ 'ਚ ਬਣਾ ਲਿਆ, ਹੁਣ ਉਹ ਜਿਹੜਾ ਐਸਟੀਮੇਟ ਬਣਨਾ ਔਨਲਾਈਨ ਹੀ ਬਣਨਾ, ਵੀ ਪੂਰੀ ਮੈਜਰਮੈਂਟ ਹੋਣੀ ਆ, ਵੀ ਇਹ ਨਹੀਂ ਹੈਗਾ ਵੀ ਗਲੀ ਸੌ ਫੁੱਟ ਦੀ ਆ ਅਤੇ ਤੁਸੀਂ ਡੇਢ ਸੌ ਫੁੱਟ ਦੀ ਬਣਾ ਲਈ।
ਜੀ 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 ਜੀ
ਔਨਲਾਈਨ ਬਕਾਇਦਾ ਉਹਦਾ ਨਕਸ਼ਾ ਨਾਲ ਔਰ ਔਨਲਾਈਨ ਹੀ ਉਹ ਚੜ੍ਹਨਾ।
ਜੀ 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 ਅੱਗੇ ਤ੍ਰਿਪਤਪਾਲ ਜੀ।
ਤ੍ਰਿਪਤਪਾਲ ਸਿੰਘ ਜੀ, ਹਾਂ, ਇਹ ਸ਼ਹਿਰ 'ਚ ਜਿੱਦਾਂ ਪਾਣੀ ਦੀ ਸੀਵਰੇਜ ਦੀ ਲੀਕੇਜ ਆ, ਪਾਣੀ ਵਾਲੀ ਮੋਟਰਾਂ ਦੀ ਰਿਪੇਅਰ ਆ, ਉਹ ਲਾਈਟਾਂ ਦਾ ਕੰਮ, ਪਾਣੀ ਦਾ ਕੰਮ ਉਹ ਤ੍ਰਿਪਤਪਾਲ ਸਿੰਘ ਨੇ ਕਹਿਣਾ।
ਜੀ
ਜੇ ਲਾਈਟਾਂ ਦੀ ਜਿਹੜੀ ਕੰਪਲੇਂਟ ਆ, ਇੱਥੇ ਬਕਾਇਦਾ ਇੱਕ ਸਾਡਾ ਮੁਲਾਜ਼ਮ ਬੈਠਾ ਹੁੰਦਾ, ਕਿਉਂਕਿ ਆਮ ਜਨ ਕਿਉਂਕਿ ਲੋਕਾਂ ਨੂੰ ਮੈਂ ਉਸ ਦਿਨ ਵੀ ਕਿਹਾ ਸੀ, ਲੋਕਾਂ ਨੂੰ ਵਿਚਾਰਿਆਂ ਨੂੰ ਦੁਚਿੱਤੀ 'ਚ ਪੈ ਜਾਂਦੀ ਆ ਵੀ ਲਾਈਟ ਆ, ਕਿਉਂਕਿ ਲਾਈਟ ਜਿਹੜੀ ਐਲ ਈ ਡੀ ਲਾਈਟ ਆ ਉਹਦੀ ਕੰਪਲੇਂਟ ਵੀ ਇੱਥੇ ਲਿਖ ਹੋਣੀ ਆ, ਉਹ ਇਹਦੀ ਡਿਊਟੀ ਆ, ਇਹਨਾਂ ਔਨਲਾਈਨ ਚਾੜ੍ਹਨੀ ਆ, ਉਹਦਾ ਬੰਦੇ ਦਾ ਨਾਂ ਲਿਖ ਕੇ ਰਜਿਸਟਰ 'ਤੇ ਰੈਫਰੈਂਸ ਪਾ ਕੇ।
ਜੀ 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 ਜੀ
ਜੇ ਕਮੇਟੀ ਨਾਲ ਰਿਲੇਟਡ ਲਾਈਟਾਂ ਆ, ਕਿਉਂਕਿ ਅੱਧੀਆਂ ਲਾਈਟਾਂ ਕਮੇਟੀ ਕੋਲ ਆ, ਅੱਧੀਆਂ ਉਹ ਕੰਪਨੀ ਕੋਲ ਆ, ਅਤੇ ਉਹ ਉਹ ਕੰਮ ਵੀ ਇਹਨਾਂ ਨੇ ਦੇਖਣੇ ਆ।
ਜੀ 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 ਤੁਸੀਂ ਕੱਲ੍ਹ ਨਾ ਇੱਕ ਪੁਆਇੰਟ ਜਿਹੜਾ ਪੁੱਟ ਅਪ ਕੀਤਾ ਸੀਗਾ ਕਿ ਢੱਕਣ ਜਿਹੜੇ ਆ ਅੱਧੇ ਨਾਲੋਂ ਵੱਧ ਸ਼ਹਿਰ ਦੇ ਟੁੱਟੇ ਹੋਏ ਆ, ਤਾਂ ਉਹ ਮਤਲਬ ਕੰਮ ਦਿਨੇਸ਼ ਜੀ ਦੇਖਣਗੇ।
ਆ ਬਿਲਕੁਲ ਜੀ, ਦਿਨੇਸ਼ ਜੀ ਦੇਖਣਗੇ। ਉਹਨਾਂ ਨੂੰ ਬਕਾਇਦਾ ਇਹ ਕਿਹਾ ਵੀ ਤੁਸੀਂ ਕਿਉਂਕਿ ਇਹਨਾਂ ਨੂੰ ਟਾਈਮ ਲੱਗਦਾ ਢੱਕਣ ਮੰਗਾਉਣ ਨੂੰ, ਕਿਉਂਕਿ ਇਹ ਇੱਦਾਂ ਬਣੇ ਨਹੀਂ ਹੁੰਦੇ ਪਏ, ਇਹ ਇੱਧਰ ਅਬੋਹਰ ਫਾਜ਼ਿਲਕਾ ਸਾਈਡ ਤੋਂ ਮੰਗਾਉਣੇ ਪੈਂਦੇ ਆ ਅਤੇ ਉਹਦੇ ਔਡਰ ਮੰਗਾਉਣਗੇ, ਥੋੜ੍ਹੇ ਦਿਨਾਂ 'ਚ ਉਹ ਆ ਜਾਣਗੇ।
ਹੂੰ
ਅਤੇ ਉਸ ਤੋਂ ਬਾਅਦ ਅਸੀਂ ਹਾਊਸ ਦੇ ਵਿੱਚ ਇੱਕ ਮਤਾ ਪਾਸ ਕਰਾਂਗੇ ਬਈ ਉਹ ਪਰਮਾਨੈਂਟ ਢੱਕਣ ਜਿਹੜੀ ਆ ਉਹ ਕਮੇਟੀ ਦੇ ਜਿਹੜਾ ਜੇਈ ਹੋਊਗਾ ਸੰਬੰਧਿਤ, ਉਹ ਉਹਦੀ ਕਸਟਡੀ 'ਚ ਪਏ ਹੋਣਗੇ।
ਜੀ ਜੀ
ਜਿੱਥੇ ਵੀ ਜ਼ਰੂਰਤ ਹੈਗੀ ਆ, ਜਿੱਥੋਂ ਵੀ ਕਾਲ ਆਉਂਦੀ ਆ, ਉੱਥੇ ਢੱਕਣ ਲੱਗਣਾ ਚਾਹੀਦਾ।
ਇੱਥੇ ਭਾਈ ਸਾਹਿਬ ਰਹਿੰਦੇ ਨੇ ਕੰਪਲੇਂਟ ਲੈਣ ਨੂੰ।
ਆਹ ਇਹ ਕੰਪਲੇਂਟ 'ਤੇ ਬੈਠੇ ਆ ਜੀ।
ਕੀ ਨਾਮ ਜੀ ਤੁਹਾਡਾ? ਆਈਓ ਇੱਕ ਮਿੰਟ ਜਰਾ ਇੱਧਰ ਆ ਜਾਓ, ਆ ਜਾਓ ਸਰ। ਤਾਂ ਜੇ ਤੁਸੀਂ ਦੇਖ ਲਿਆ ਜੀ, ਤਿੰਨ ਜੇਈ ਨੇ, ਦੋ ਐਡੀਸ਼ਨਲ ਨੇ, ਇੱਕ ਪੱਕੇ ਨੇ ਜੀ।
ਹਾਂਜੀ, ਬਿਲਕੁਲ, ਇੱਕ ਪੱਕੇ ਨੇ।
ਤੇ ਤੁਸੀਂ ਇੱਥੇ ਆ ਕੇ ਭਾਈ ਸਾਹਿਬ ਨੂੰ ਜਿੰਨੀਆਂ ਵੀ ਕੰਪਲੇਂਟਸ ਆ ਲਿਖਾ ਸਕਦੇ ਹੋ, ਉਹਨਾਂ ਤੋਂ ਡਿਟੇਲ ਲੈ ਸਕਦੇ ਹੋ। ਤੁਹਾਡਾ ਕੀ ਨਾਮ ਹੈ ਜੀ?
ਰਾਜੀਵ ਸ਼ਰਮਾ।
ਹਾਂਜੀ, ਰਾਜੀਵ ਸ਼ਰਮਾ ਜੀ।
ਰਾਜੀਵ ਸ਼ਰਮਾ।
ਕਿੰਨੇ ਤੋਂ ਕਿੰਨੇ ਹੁੰਦੇ ਤੁਸੀਂ ਇੱਥੇ?
ਮੈਂ ਨੌ ਤੋਂ ਪੰਜ।
ਇੱਥੇ ਹੁੰਦੇ ਆ।
ਹਾਂਜੀ।
ਤੇ ਕੰਪਲੇਂਟ ਜੇ ਕਿਸੇ ਨੇ ਲਿਖਾਣੀ ਆ ਕੇ ਲਿਖਾ ਸਕਦੇ ਆ।
ਹਾਂਜੀ, ਇੱਥੇ ਆ ਕੇ ਲਿਖਾ ਸਕਦੇ।
ਔਰ ਆਹ ਡਿਟੇਲ ਹੁਣ ਹੈਗੀ ਆ ਕਿਹੜੇ ਜੇਈ ਕੋ ਕਿਹੜਾ ਕੰਮ ਹੈ।
ਹਾਂ, ਸਾਡੇ ਪ੍ਰਿੰਸੀਪਲ ਜੀ।
ਠੀਕ ਹੈ ਜੀ, ਚਲੋ।
ਮੈਂ ਇੱਥੇ ਹੋਰ ਵੀ ਦੱਸਣਾ ਚਾਹੁੰਦਾ ਦਰਸ਼ਕ ਵੀਰਾਂ ਨੂੰ, ਜਿਹੜਾ ਔਨਲਾਈਨ ਐਲ ਈ ਡੀ ਦਾ ਆ ਉਹ ਵੀ ਅਸੀਂ ਨੰਬਰ ਦੇ ਦਿਆਂਗੇ ਕਿ ਜੇ ਤੁਸੀਂ ਨਹੀਂ ਆਉਣਾ ਤਾਂ ਆਪਣੇ ਘਰੋਂ ਔਨਲਾਈਨ ਕੰਪਲੇਂਟ ਪਾ ਸਕਦੇ ਆ। ਔਰ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਐਲ ਈ ਡੀ ਦੀ ਕੰਪਲੇਂਟ ਆ ਉਹ ਅਠਤਾਲੀ ਘੰਟੇ ਦੇ ਅੰਦਰ ਠੀਕ ਕਰਨੀ ਹੁੰਦੀ ਜਦੋਂ ਔਨਲਾਈਨ ਕੰਪਲੇਂਟ ਚੜ੍ਹ ਗਈ। ਜੇ ਉਹ ਕੰਪਨੀ ਨਹੀਂ ਕਰਦੀ ਤਾਂ ਸੌ ਰੁਪਇਆ ਪਰ ਪੁਆਇੰਟ ਉਹਨੂੰ ਫਾਈਨ ਪੈਣਾ ਉਸ ਕੰਪਨੀ ਨੂੰ।
ਮਤਲਬ ਅੱਧੇ nagar council ਦੇ ਕੋਲ ਹੈ ਪੁਆਇੰਟ, ਅੱਧੇ ਫਿਰ ਕੰਪਨੀ ਕੋਲ।
ਹਾਂ, ਜਿਹੜੇ ਕੰਪਨੀ ਦੇ ਕੋਲ ਆ, ਜਿੱਦਾਂ ਐਲ ਈ ਡੀ ਆ, ਕੋਈ ਸੜ ਗਈ, ਰਿਪਲੇਸਮੈਂਟ ਆ, ਜਦੋਂ ਔਨਲਾਈਨ ਉਹ ਤੁਸੀਂ ਕੰਪਲੇਂਟ ਪਾਤੀ ਜਾਂ ਇੱਥੇ ਆ ਕੇ ਲਿਖਾਤੀ, ਜਦੋਂ ਔਨਲਾਈਨ ਚੜ੍ਹ ਗਈ, ਜੇ ਅਠਤਾਲੀ ਘੰਟੇ 'ਚ ਉਹਨਾਂ ਨੇ ਉਹ ਲਾਈਟ ਨਹੀਂ ਠੀਕ ਕੀਤੀ ਤਾਂ ਕੰਪਨੀ ਦੇ ਸਿਰ ਪਰ ਡੇ ਸੌ ਰੁਪਇਆ ਪੁਆਇੰਟ ਪੈਣਾ।
ਹੂੰ ਪਰ ਲੋਕ ਤਾਂ ਬਹੁਤ ਖੱਜਲ ਖੁਆਰ ਹੋ ਚੁੱਕੇ ਨੇ, ਮੈਨੂੰ ਬੜੇ ਮਿਲਦੇ ਕਿ ਜਿਹੜੇ ਕਹਿੰਦੇ ਛੇ ਛੇ ਮਹੀਨੇ ਤੋਂ ਲਾਈਟ ਨਹੀਂ ਜਗ ਰਹੀ।
ਦੇਖੋ, ਮੈਂ ਤਾਂ ਹੀ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਆਮ ਜਨਤਾ ਨੂੰ, ਹਰਾਸਮੈਂਟ ਨਾ ਵੀ ਜਾਗੋ।
ਹੁਣ ਜਾਗੋ।
ਤੁਸੀਂ ਜਦੋਂ ਆਉਂਦੇ ਆ, ਜਿੱਦਾਂ ਆਪਾਂ ਲਾਈਟ ਖਰਾਬ ਹੋ ਜਾਂਦੀ ਆ, ਇੱਥੇ ਆਓ, ਕੰਪਲੇਂਟ ਲਿਖਾਓ, ਕੰਪਲੇਂਟ ਨੰਬਰ ਲਓ, ਤਾਂ ਹੀ ਅਸੀਂ ਕਿਸੇ ਅਫਸਰ ਨੂੰ ਪੁੱਛਾਂਗੇ।
ਪਰ ਪਰ ਆਮ ਜਨਤਾ ਨੂੰ ਕਿੱਦਾਂ ਪਤਾ ਲੱਗੂਗਾ ਕਿਹੜੀ ਜਿਹੜੀ ਲਾਈਟ ਆ ਉਹ nagar council ਦੇ ਅੰਡਰ ਆਉਂਦੀ, ਕਿਹੜੀ ਪ੍ਰਾਈਵੇਟ ਕੰਪਨੀ ਦੇ ਅੰਡਰ ਆਉਂਦੀ ਆ?
ਦੇਖੋ, ਐਲ ਈ ਡੀ ਦੇ ਬਕਾਇਦਾ ਨੰਬਰ ਲੱਗੇ ਹੋਆ ਕੰਪਨੀ ਦੇ ਵੀ ਐਲ ਈ ਡੀ ਆ।
ਠੀਕ ਹੈ ਜੀ।
ਜਿਹੜੀਆਂ ਲਾਈਟਾਂ ਸਾਡੇ ਕੋਲ ਆ, ਕਮੇਟੀ ਕੋਲ ਆ, ਉਹਦੀ ਕੰਪਲੇਂਟ ਵੀ ਇੱਥੇ ਲਿਖ ਹੋਣੀ ਆ, ਐਲ ਈ ਡੀ ਦੀ ਵੀ ਇੱਥੇ ਹੋਣੀ ਆ, ਕਿਉਂਕਿ ਆਮ ਜਨਤਾ ਨੂੰ ਹੁਣ ਪਤਾ ਐਲ ਈ ਡੀ ਦੀਆਂ।
ਜੇ ਪ੍ਰਾਈਵੇਟ ਕੰਪਨੀ ਨਹੀਂ ਸਹੀ ਕਰਦੀ ਉਹਨੂੰ ਤਾਂ ਸੌ ਰੁਪਏ ਫਾਈਨ ਹੈ, ਜੇ nagar council ਨਹੀਂ ਕਰਦੀ ਫਿਰ nagar council ਨੂੰ ਕੋਈ ਫਾਈਨ ਹੈਗਾ?
ਬਿਲਕੁਲ, ਉਹ ਸੰਬੰਧਿਤ ਅਧਿਕਾਰੀ ਉਹਦਾ ਜ਼ਿੰਮੇਵਾਰ ਹੋਊਗਾ।
ਠੀਕ ਹੈ ਜੀ।
ਉੱਥੇ ਕੰਪਲੇਂਟ ਲਿਖੀ ਜਾਂਦੀ ਆ, ਫਿਰ ਉਹਦੀ ਅਸੀਂ ਜਵਾਬ ਤਲਬੀ ਕਰਦੇ ਹਾਂ ਵੀ ਇੰਨੇ ਦਿਨ ਤੁਹਾਡੀ ਕੰਪਲੇਂਟ ਲਿਖੀ ਨੂੰ ਹੋ ਗਏ, ਇਹ ਕੰਪਲੇਂਟ ਕਿਉਂ ਨਹੀਂ ਹਜੇ ਤੱਕ ਠੀਕ ਹੋਈ?
ਜੀ ਫਿਰ ਛੇਤੀ ਛੇਤੀ ਮੀਟਿੰਗਾਂ ਕਰਾਉਂਗੇ ਤਾਂ ਹੀ ਗੱਲ ਹੋਊਗੀ ਵਾਰ-ਵਾਰ।
ਮੀਟਿੰਗਾਂ ਦੇਖੋ, ਮੈਂ ਕੱਲ੍ਹ ਵੀ ਤੁਹਾਡੇ ਮਾਧਿਅਮ ਰਾਹੀਂ ਕਿਹਾ ਸੀ, ਕਿਉਂਕਿ ਇਹ ਜਨਤਾ ਦਾ ਦਰਬਾਰ ਆ, ਜਨਤਾ ਨੇ ਇੱਥੇ ਭੇਜਿਆ।
ਹੂੰ
ਹਰ ਮਹੀਨੇ ਮੀਟਿੰਗ ਹੋਊਗੀ, ਅਫਸਰਾਂ ਦੀ ਜਵਾਬ ਤਲਬੀ ਹੋਊਗੀ।
ਜੀ
ਜੇ ਮੀਟਿੰਗ ਨਹੀਂ ਕਰਾਂਗੇ ਤਾਂ ਜਵਾਬ ਤਲਬੀ ਕਿੱਥੇ ਕਰਾਂਗੇ ਜਾ ਕੇ?
ਜੀ ਆਪਾਂ ਅਗਲੀ ਲਿਸਟ ਵੀ ਦਿਖਾ ਦਈਏ ਜੀ। ਆਹ ਤਿੰਨ ਜੇਈ ਸਾਹਿਬਾਨ ਜਿਹੜੇ ਆ ਉਹਨਾਂ ਦੀ ਡਿਟੇਲ ਤਾਂ ਦੱਸ ਦਿੱਤੀ। ਇੱਧਰ ਦੇਖੋ, ਇਕਤਾਲੀ ਮੁਲਾਜ਼ਮ ਨੇ nagar council ਦੇ ਅੰਦਰ।
ਜੀ ਜੀ ਜੀ
ਜਿਹੜੇ ਲੋਕ ਸ਼ਿਕਾਇਤ ਕਰਦੇ ਕਿ ਜਾਣੇ ਕੋਈ ਮਿਲਦਾ ਹੀ ਨਹੀਂ, ਕੋਈ ਹੁੰਦਾ ਨਹੀਂ, ਆਹ ਦੇਖ ਲੈਣ ਇਕਤਾਲੀ ਮੁਲਾਜ਼ਮ, ਉਹਨਾਂ ਦੇ ਨੰਬਰ ਵੀ ਹੈਗੇ ਆ, ਉਹ ਕਿਹੜੀ ਕਿਹੜੀ ਡਿਊਟੀ ਹੈ ਉਹ ਵੀ ਇੱਥੇ ਲਿਖੀ ਹੋਈ ਹੈ।
ਉਹਨਾਂ ਦੇ ਨੰਬਰ ਵੀ ਲਿਖੋ, ਕਿਹੜਾ ਕਿਹੜਾ ਕੰਮ।
ਆਪਾਂ ਇੱਕ ਵਾਰੀ ਗੱਲ ਕਰ ਲੈਂਦੇ ਖਾਲਸਾ ਜੀ ਨਾਲ। ਇਹ ਸ਼੍ਰੀ ਸਿਮਰ ਢੀਂਡਸਾ ਜੀ ਨੇ, ਐਗਜ਼ੀਕਿਊਟਿਵ ਆਫੀਸਰ।
ਹਾਂਜੀ, ਈਓ ਸਾਹਿਬ Nawanshahr, ਉਹ ਐਮਈ ਨੇ ਜੀ, ਅਸ਼ੋਕ ਕੁਮਾਰ ਅਕਾਊਂਟੈਂਟ ਨੇ, ਨਵੀਨ ਗੋਇਲ ਇੰਸਪੈਕਟਰ ਨੇ, ਦਿਨੇਸ਼ ਜੇਈ ਨੇ,
ਠੀਕ ਹੈ ਜੀ। ਹਰਜਿੰਦਰ ਸਿੰਘ ਸੇਠੀ ਐਮਈ ਨੇ ਜੀ। ਜੀ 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 ਨੇ, ਠੀਕ ਹੈ, ਪੜ੍ਹ ਲਿਆ ਆਪਾਂ ਜੀ।
ਸ਼੍ਰੀ ਅਜੇ ਗੋਇਲ ਨੇ ਆ, ਇਹ ਹੈਗੇ S F O.
S F O, ਇਹ ਸੀਨੀਅਰ ਫਾਇਰ ਆਫੀਸਰ ਹੈ ਜੀ।
ਹਾਂਜੀ, ਸੀਨੀਅਰ ਫਾਇਰ ਅਫਸਰ।
ਇਹਨਾਂ ਦਾ ਕੀ ਕੰਮ ਹੁੰਦਾ ਜੀ?
ਜਿੱਥੇ ਕੋਈ ਫਾਇਰ ਨਾਲ ਸੰਬੰਧਿਤ, ਜਿੱਦਾਂ ਹੁਣ ਅੱਜ ਕੱਲ੍ਹ ਫਾਇਰ ਦੀ ਵੀ ਐਨ ਓ ਸੀ ਲੈਣੀ ਪੈਂਦੀ ਆ, ਅਤੇ ਇਹਨਾਂ ਨੇ ਉੱਥੋਂ ਫਾਇਰ 'ਚੋਂ ਐਨ ਓ ਸੀ ਵੀ ਮਿਲਣੀ ਆ ਜੇ ਕਿਤੇ ਕੋਈ ਦੁਰਘਟਨਾ ਹੁੰਦੀ ਆ, ਕਿਉਂਕਿ ਇਹ ਵੀ ਕਮੇਟੀ ਦੇ ਅੰਡਰ ਆ ਜਿਹੜਾ ਫਾਇਰ ਅਫਸਰ ਵੀ ਆ, ਕਮੇਟੀ ਦੇ ਅੰਡਰ ਆ ਜੀ।
ਹੂੰ ਅੱਛਾ, ਫਾਇਰ ਅਫਸਰ ਵੀ ਕਮੇਟੀ ਦੇ ਅੰਡਰ ਹੈ।
ਇਹ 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 ਜਵਾਬ ਤਲਬੀ ਜਾਂ ਕਮੇਟੀ ਦੇ ਨਾਲ ਸੰਬੰਧ ਆ ਵੀ ਮਹਿਕਮਾ, ਚਾਹੇ ਫਾਇਰ ਦਾ ਦਫ਼ਤਰ ਵੱਖਰਾ ਆ ਲੇਕਿਨ ਕਮੇਟੀ ਨਾਲ ਰਿਲੇਟਡ ਆ।
ਹੂੰ ਇਹ ਨੰਬਰ ਦੱਸ ਦਈਏ, ਬਹੁਤ ਜ਼ਰੂਰੀ ਹੈ ਜੀ।
ਆ ਬਿਲਕੁਲ ਜੀ।
ਸੇ ਸੀਨੀਅਰ ਫਾਇਰ ਆਫੀਸਰ ਜਿਹੜੇ ਆ ਅਜੇ ਗੋਇਲ ਜੀ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਇਕਤਾਲੀ ਸਤਵੰਜਾ ਪੰਜ ਸੌ ਪੰਜਾਹ। ਕਿਤੇ ਵੀ ਕੋਈ ਐਮਰਜੈਂਸੀ ਦੀ ਸਥਿਤੀ ਹੁੰਦੀ ਹੈ, ਤੁਸੀਂ ਕਾਲ ਕਰ ਸਕਦੇ ਹੋ ਅਠਾਨਵੇਂ ਇੱਕ ਸੌ ਇਕਤਾਲੀ ਸਤਵੰਜਾ ਪੰਜ ਸੌ ਪੰਜਾਹ। ਪਰ ਬੇਨਤੀ ਹੈ ਕਿ ਨਜਾਇਜ਼ ਕਾਲਾਂ ਨਾ ਕਰੀ ਜੀ।
ਜੀ ਜੀ ਜੀ
ਜੀ ਅੱਗੇ ਹੈ ਕਿ ਜੀ ਤ੍ਰਿਪਤਪਾਲ ਜੀ, ਉਹ ਜੇਈ ਗੱਲ ਕਰ ਲਈ ਜੀ ਆਪਾਂ।
ਅਤਰ ਹਾਂ ਜੀ, ਇਲੈਕਟ੍ਰੀਕਲ ਜੀ।
ਸ਼੍ਰੀਮਤੀ ਦੀਪਮਾਲਾ ਜੀ, ਇਹ ਸੈਂਟਰ ਇੰਸਪੈਕਟਰ
ਇਹ ਸੈਂਟਰੀ ਇੰਸਪੈਕਟਰ ਹੈ। ਜੇ ਕੋਈ ਸਫਾਈ ਨਾਲ ਸੰਬੰਧਿਤ ਕੋਈ ਕੰਪਲੇਂਟ ਆ, ਸੀਵਰ ਨਾਲ ਸੰਬੰਧਿਤ ਕੰਪਲੇਂਟ ਆ, ਉਹ ਕਿਉਂਕਿ ਲੋਕਾਂ ਦੀ ਸ਼ਿਕਾਇਤ ਇਹ ਹੁੰਦੀ ਆ ਕਿ ਜਦੋਂ ਅਸੀਂ ਆਉਂਦੇ ਹਾਂ, ਕਿਉਂਕਿ ਉੱਥੇ ਕੋਈ ਨਾ ਕੋਈ ਅਧਿਕਾਰੀ ਬੈਠਾ ਹੁੰਦਾ ਅਤੇ ਉੱਥੇ ਉਹ ਕੰਪਲੇਂਟ ਲਿਖਾ ਸਕਦੇ ਆ, ਸੈਂਟਰੀ ਇੰਸਪੈਕਟਰ ਨੂੰ ਡਾਇਰੈਕਟ ਕਹਿ ਸਕਦੇ ਆ।
ਜੀ। ਮਤਲਬ ਐਸਆਈ ਦਾ ਮਤਲਬ ਤੁਸੀਂ ਇਹ ਨਾ ਸਮਝ ਲਿਓ ਕਿ ਪੁਲਿਸ ਦੇ ਨਾਲ ਕੋਈ ਜੁੜਿਆ ਹੋਇਆ, ਐਸਆਈ ਦਾ ਮਤਲਬ ਸੈਂਟਰ ਇੰਸਪੈਕਟਰ ਆ ਜੀ।
ਸੈਂਟਰੀ ਸੈਂਟਰੀ ਇੰਸਪੈਕਟਰ ਹੈ ਜੀ ਇਹਦੀ।
ਜੀ ਅੱਗੇ ਹੈ ਕਿ ਜੀ ਭਾਰਤ ਭੂਸ਼ਣ ਇਹ ਕਲਰਕ ਨੇ, ਸਤਪਾਲ ਜੀ ਇਹ ਵੀ ਕਲਰਕ ਨੇ, ਪਰਮਜੀਤ ਇਹ ਵੀ ਕਲਰਕ ਨੇ, ਰੇਖਾ ਮਹਿਤਾ ਕਲਰਕ ਨੇ।
ਹਾਂਜੀ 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 ਹਾਂ, ਇਹਨਾਂ ਦੇ ਨਾਲ ਲਿਖੇ ਹੋਣਾ ਜੀ, ਇਹਨਾਂ ਦੇ ਕੰਮ ਵੀ ਲਿਖੇ ਹੋਆ।
ਕੰਮ ਵੀ ਲਿਖੇ ਦੱਸ ਦਈਏ ਜੀ।
ਹਾਂ, ਇਹ ਜਿੱਦਾਂ ਭਾਰਤ ਭੂਸ਼ਣ ਇਹ ਅਕਾਊਂਟ ਬ੍ਰਾਂਚ ਦੇ ਵਿੱਚ ਨੇ ਆ, ਠੀਕ ਹੈ ਜੀ।
ਜਿਹੜੇ ਭਾਰਤ ਭੂਸ਼ਣ ਹੈ ਜੀ ਜੀ ਸਤਪਾਲ ਤਹਿ ਬਜ਼ਾਰੀ ਉਹੀ ਜਿਹੜੇ ਰੇਹੜੀਆਂ ਆਪਾਂ ਚੁਕਾਉਂਦੇ ਜਾਂ
ਇਹ ਇਹ ਆ ਕੇ ਸਤਪਾਲ ਜੀ ਤਹਿ ਬਜ਼ਾਰੀ ਦੇ ਜਿਹੜੇ ਕੰਮ ਆ, ਜਿਹੜੇ ਜਿਹੜੇ ਰੇਹੜੀਆਂ ਚੁਕਾਉਂਦੇ ਵੀ ਆ, ਜਿਹੜੇ ਆਪਾਂ ਲਾਇਸੈਂਸ ਦੇਣਾ ਹੁੰਦਾ, ਕੋਈ ਲਾਇਸੈਂਸ ਰੀਨਿਊ ਕਰਾਉਣਾ ਹੁੰਦਾ, ਇਹ ਸਾਰਾ ਤਹਿ ਬਜ਼ਾਰੀ ਤਹਿਤ ਆਉਂਦਾ।
ਜੀ ਜੀ ਤੇ ਅੱਗੇ ਅੱਗੇ ਜੀ ਪਰਮਜੀਤ ਕੁਮਾਰ ਜੀ,
ਹਾਂਜੀ, ਜਿੱਦਾਂ ਟੈਕਸ ਦੇ ਨਾਲ ਕੋਈ ਸੰਬੰਧਿਤ ਆ, ਲੋਕਾਂ ਨੇ ਟੈਕਸ ਪੇ ਕਰਨਾ, ਪ੍ਰੋਪਰਟੀ ਟੈਕਸ ਆ, ਕੋਈ ਟੈਕਸ ਦਾ ਕੋਈ ਕਾਗਜ਼ ਲੈਣਾ ਜਾਂ ਕੋਰਟ ਨਾਲ, ਹਾਂਜੀ, ਇਹ ਦੋ ਹੀ ਚੀਜ਼ਾਂ ਦੇਖਦੇ ਆ ਜੀ।
ਪ੍ਰੋਪਰਟੀ ਟੈਕਸ, ਕੋਰਟ ਦੇ ਨਾਲ ਸੰਬੰਧ। ਤੇ ਰੇਖਾ ਮਹਿਤਾ ਜੀ ਆ ਗਏ ਜੀ, ਇਹ ਐਮਈ ਬ੍ਰਾਂਚ, ਇਹਨਾਂ ਦਾ ਕੀ?
ਇਹ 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 ਐਮਈ ਬ੍ਰਾਂਚ ਦੇ ਵਿੱਚ ਆਉਂਦੀ ਹੈ। ਜਿਹੜੀ ਕੋਈ ਕੰਪਲੇਂਟ ਆਉਂਦੀ ਆ, ਕੋਈ ਐਪਲੀਕੇਸ਼ਨ ਆਉਂਦੀ ਆ, ਉਹ ਇਹਨਾਂ ਦੇ ਕੋਲੋਂ ਨੰਬਰ ਲੱਗ ਕੇ ਜਾਣੀ ਆ।
ਕਰੁਣਾ ਪਾਠਕ ਜੀ, ਇਹ ਵਾਟਰ ਸਪਲਾਈ।
ਇਹ ਵਾਟਰ ਸਪਲਾਈ 'ਤੇ ਜੀ।
ਪਰ ਖਾਲਸਾ ਜਿਵੇਂ ਇੱਥੇ ਸ਼ਾਰਟ ਫਾਰਮ ਲਿਖਿਆ ਡਬਲਿਊ ਐਸ ਲਿਖਿਆ ਹੈ, ਹੁਣ ਆਮ ਬੰਦੇ ਨੂੰ ਕੀ ਪਤਾ ਡਬਲਿਊ ਐਸ ਦਾ ਮਤਲਬ ਵਾਟਰ ਸਪਲਾਈ ਹੈ?
ਨਹੀਂ, ਇਹ ਉਹਨਾਂ ਨੂੰ ਕਹੂੰਗਾ ਵੀ ਇਹ ਜਿਹੜੀ ਫੁੱਲ ਫਾਰਮ ਲਿਖ ਕੇ ਔਰ ਪੰਜਾਬੀ ਦੇ ਵਿੱਚ ਲਿਖਣ ਜਿਹੜੀ।
ਫੁੱਲ ਫਾਰਮ ਜੀ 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 ਬਹੁਤ ਜ਼ਰੂਰੀ ਹੈ, ਕਿਉਂਕਿ ਡਬਲਿਊ ਐਸ ਲਿਖਿਆ, ਹੁਣ ਆਮ ਬੰਦੇ ਨੂੰ ਕੀ ਪਤਾ ਡਬਲਿਊ ਐਸ ਦਾ ਮਤਲਬ ਕੀ ਹੈ ਜੀ।
ਹਾਂਜੀ ਹਾਂਜੀ
ਹੁਣ ਡਬਲਿਊ ਐਸ ਦਾ ਮਤਲਬ ਵਾਟਰ ਸਪਲਾਈ ਹੈ, ਐਸ ਆਈ ਦਾ ਮਤਲਬ ਸੈਂਟਰੀ ਇੰਸਪੈਕਟਰ ਹੈ ਜੀ।
ਖਾਲਸਾ ਜੀ, ਇਹ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ।
ਹਾਂ ਬਿਲਕੁਲ।
ਅਮਰਜੋਤ ਕੌਰ ਨੇ ਜੀ ਇਹ ਡੈਥ ਐਂਡ ਬਰਥ ਲਿਖਿਆ ਹੋਇਆ ਜੀ।
ਹਾਂ, ਡੈਥ ਤੇ ਬਰਥ, ਜਿੱਦਾਂ ਕੋਈ ਜਨਮ ਤੇ ਮੌਤ ਹੁੰਦਾ।
ਜੀ
ਮੈਂ ਉੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਆਮ ਜਨਤਾ ਦੇ ਨਾ ਧਿਆਨ 'ਚ ਇੱਕ ਬਹੁਤ ਡੂੰਘੀ ਗੱਲ ਆ, ਆਮ ਜਨਤਾ ਦੇ ਧਿਆਨ 'ਚ ਇਹ ਗੱਲ ਨਹੀਂ ਹੁੰਦਾ ਵੀ ਮੌਤ ਦਾ ਜਾਂ ਜਨਮ ਦਾ ਇੱਕੀ ਦਿਨਾਂ ਦੇ ਅੰਦਰ ਤੁਸੀਂ ਜਿਹੜਾ ਉਹ ਦਰਜ ਕਰਵਾਉਣਾ ਹੁੰਦਾ, ਚਾਹੇ ਜਨਮ ਹੋਵੇ ਚਾਹੇ ਮੌਤ ਹੋਵੇ।
ਜੀ ਜੀ ਜੀ
ਕਈ ਬੰਦਿਆਂ ਨੂੰ ਇਹ ਨਹੀਂ ਪਤਾ ਹੁੰਦਾ। ਔਰ ਦੂਜੀ ਗੱਲ ਸਭ ਤੋਂ ਵੱਡੀ ਦੱਸਣਾ ਚਾਹੁੰਦਾ, ਕਈ ਵਾਰ ਬੰਦੇ ਨਾ ਸ਼ਮਸ਼ਾਨ ਘਾਟ ਲਿਖਾ ਕੇ ਆ ਜਾਂਦੇ ਆ ਵੀ ਅਸੀਂ ਉੱਥੇ ਲਿਖਾ ਦਿੱਤਾ, ਲੇਕਿਨ ਉਹ ਮਿਊਨਿਸਪਲ ਕਮੇਟੀ ਦਫ਼ਤਰ ਨਹੀਂ ਲਿਖਾਉਂਦੇ।
ਹੂੰ ਜੀ
ਉਹ ਇੱਕੀ ਦਿਨਾਂ ਦੇ ਵਿੱਚ ਜਿਹੜਾ ਸੰਬੰਧਿਤ ਐਮ ਸੀ ਆ, ਇੱਕ ਫਾਰਮ ਲੈ ਕੇ ਉਹ ਭਰ ਕੇ ਉਸ ਜਿਹਦੀ ਮੌਤ ਹੋਈ ਉਹਦਾ ਆਧਾਰ ਕਾਰਡ, ਔਰ ਜਿਹਨੇ ਸਰਟੀਫਿਕੇਟ ਲੈਣਾ ਉਹਦਾ ਆਧਾਰ ਕਾਰਡ।
ਜੀ
ਔਰ ਦੂਜੀ ਗੱਲ ਇਹ ਵੀ ਦੱਸਣਾ ਚਾਹੁੰਦਾ ਕਿ ਜੇ ਹੌਸਪੀਟਲ ਦੇ ਅੰਦਰ ਡੈਥ ਹੋਈ ਆ ਤਾਂ ਉਹ ਸੰਬੰਧਿਤ ਹੌਸਪੀਟਲ ਨੇ ਉਹ ਦੇਣਾ ਆ ਜਨਮ ਦਾ ਮੌਤ ਦਾ।
ਜੀ ਜੀ
ਜੇ ਘਰ ਦੇ ਅੰਦਰ ਹੋਈ ਆ, ਕਈ ਵਾਰ ਆਪਣੇ ਧਿਆਨ 'ਚ ਗੱਲ ਨਹੀਂ ਹੁੰਦੀ ਕਿ ਆਪਾਂ ਸੋਚਦੇ ਹਾਂ ਵੀ ਇਹ ਆਪ ਹੀ ਦਰਜ ਹੋ ਜਾਣੀ ਆ।
ਜੀ
ਸਪੋਜ਼ ਕਰੋ ਬੰਦਾ ਬੰਗਿਆਂ ਤੋਂ Nawanshahr ਆ ਰਿਹਾ, ਉਹਦੀ ਡੈਥ Nawanshahr ਦੇ ਅੰਦਰ ਹੋ ਗਈ, ਉਹ ਡੈਥ Nawanshahr ਦੇ ਅੰਦਰ ਉਹ ਆਪਾਂ ਨੂੰ ਦਰਜ ਕਰਾਉਣੀ ਪੈਣੀ ਹੈ, ਨਾ ਕਿ ਕਈ ਵਾਰ ਇਹ ਮਨ ਦੇ ਵਿੱਚ ਆ ਜਾਂਦਾ ਵੀ ਜਿੱਥੇ ਸੰਸਕਾਰ ਕੀਤਾ ਸ਼ਾਇਦ ਉਹਦੀ ਐਂਟਰੀ ਉੱਥੇ ਪੈਣੀ ਆ।
ਜੀ ਜੀ ਬੰਗੇ ਜੀ।
ਮੈਂ ਕਿਉਂਕਿ ਬਹੁਤ ਸਾਰੀਆਂ ਕੰਪਲੇਂਟਸ ਇਹੋ ਜਿਹੀਆਂ ਲੋਕਾਂ ਦੀਆਂ ਆਉਂਦੀਆਂ ਵਿਚਾਰਿਆਂ ਨੂੰ, ਕਿਉਂਕਿ ਆਮ ਬੰਦੇ ਨੂੰ ਕਿਸੇ ਨੂੰ ਕੀ ਪਤਾ।
ਜੀ
ਹੁਣ ਤੁਸੀਂ ਪੀ ਜੀ ਆਈ ਨੂੰ ਜਲੰਧਰੋਂ ਬੰਦਾ ਲੈ ਕੇ ਜਾ ਰਹੇ ਆ, ਮੌਤ ਹੋ ਗਈ Nawanshahr ਦੇ ਅੰਦਰ, ਅਤੇ ਉਹ ਵਿਚਾਰੇ ਧੱਕੇ ਖਾਂਦੇ ਆ। ਉਹ ਕਹਿੰਦੇ ਜੀ ਮੌਤ ਕਿੱਥੇ ਹੋਈ? ਉਹ ਕਹਿੰਦੇ ਜੀ ਉਹ ਤਾਂ ਨਵੇਂ ਸ਼ਹਿਰ ਹੋਈ।
ਜਿਹੜੇ ਏਰੀਏ 'ਚ ਹੋਈ ਆ ਉੱਥੇ।
ਹਾਂ, ਚਾਹੇ ਉਹ ਕਿਸੇ ਪਿੰਡ 'ਚ ਹੋਵੇ ਤਾਂ ਪਿੰਡ ਦਾ, ਜੇ ਸ਼ਹਿਰ ਦੇ ਅੰਦਰ ਆਉਂਦੀ ਤਾਂ ਮਿਊਨਿਸਪਲ ਕਮੇਟੀ 'ਚ ਇੱਕੀ ਦਿਨਾਂ 'ਚ।
ਜੀ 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 ਅੱਗੇ ਬਲਵਿੰਦਰ ਕੁਮਾਰ, ਇਹ ਤਾਂ ਮੁੰਡਾ ਬਹੁਤ ਵਧੀਆ ਕੰਮ ਕਰਦਾ ਜੀ, ਕਲਰਕ ਹੈ, ਕੰਪਿਊਟਰ ਕਲਰਕ ਹੈ।
ਹਾਂਜੀ, ਇਹ ਇਹ ਹਾਂਜੀ ਇਹ ਇਹ ਨਕਸ਼ਿਆਂ ਸੰਬੰਧੀ ਜਿਹੜੀ ਕੋਈ ਵੀ ਜਾਣਕਾਰੀ ਲੈਣੀ ਹੈ।
ਜੀ ਜੀ ਨਹੀਂ, ਬਲਵਿੰਦਰ ਕੁਮਾਰ ਦਾ ਆਪਾਂ ਦੇਖ ਲਈਏ ਜੀ, ਇਹਨਾਂ ਦਾ ਐਮਈ ਬ੍ਰਾਂਚ ਜੀ, ਠੀਕ ਹੈ, ਨਕਸ਼ੇ।
ਹਾਂਜੀ, ਇਹ ਇਹ ਉਹੀ ਕੰਮ ਦਿਖਦੇ ਨਕਸ਼ਿਆਂ ਦੇ ਜੀ।
ਤੇ ਅੱਗੇ ਅਕਾਊਂਟੈਂਟ ਬ੍ਰਾਂਚ ਆਂਦਾ ਸ਼ਰਵਿਲ ਖੋਸਲਾ
ਹਾਂਜੀ, ਇਹ ਤਾਂ ਜਿੱਦਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਵਧਾਉਣੀਆਂ, ਕੋਈ ਟੀ ਏ ਡੀ ਏ, ਉਹਨਾਂ ਸੰਬੰਧੀ ਆ।
ਜੀ। ਜੀ ਤੇ ਅੱਗੇ ਸਿਕੰਦਰ ਕੁਮਾਰ ਹੈ ਜੀ, ਇਹ ਵੀ ਪ੍ਰਾਪਰਟੀ ਟੈਕਸ ਤੇ ਐਸਆਈ ਬ੍ਰਾਂਚ,
ਹਾਂਜੀ, ਜੇ ਕਿਸੇ ਨੇ ਕੋਈ ਟੈਕਸ ਦੇ ਸੰਬੰਧੀ ਕੋਈ ਜਾਣਕਾਰੀ ਲੈਣੀ ਆ ਜਾਂ ਟੈਕਸ ਕਰਨਾ ਜਾਂ ਕਿਸੇ ਨੇ ਕੋਈ ਡਾਕੂਮੈਂਟਸ ਲੈਣਾ ਹੁੰਦਾ ਤਾਂ ਉਹ ਸਿਕੰਦਰ ਨੇ ਹੀ ਕਰਵਾ ਕੇ ਦੇਣਾ ਹੁੰਦਾ।
ਐਸ ਸੈਂਟਰੀ ਇੰਸਪੈਕਟਰ ਜਿਹੜੇ ਆ ਨਾ, ਉਹ ਸੈਂਟਰੀ ਬ੍ਰਾਂਚ ਦੇ ਅੰਦਰ, ਸੌਰੀ।
ਹਾਂਜੀ ਹਾਂਜੀ, ਸੈਂਟਰੀ ਬ੍ਰਾਂਚ ਹੈ ਜੀ।
ਤੇ ਠੀਕ ਹੈ ਜੀ, ਅੱਗੇ ਸੁਨੀਤਾ ਰਾਣੀ ਆ ਜੀ, ਇਹ ਵੀ
ਹਾਂ, ਇਹ ਵੀ ਬਰਥ ਡੈਥ 'ਤੇ ਹੈ ਜੀ, ਉਹ ਕੁੜੀ ਦੇ ਨਾਲ।
ਠੀਕ ਹੈ। ਤੇ ਏਡੀਸੀ ਆਫਿਸ ਦੇ ਵਿੱਚ ਆ ਰਹੇ ਜੀ ਅੱਗੇ ਵਿਕਾਸ ਕੁਮਾਰ, ਇਹ ਦੱਸਿਓ ਜੀ।
ਹਾਂਜੀ, ਇਹ ਜਿੱਦਾਂ ਜਿਹੜੇ ਅਧਿਕਾਰੀ ਹੁੰਦੇ ਚਾਹੇ ਮਿਊਨਿਸਪਲ ਕਮੇਟੀ 'ਚ ਆ, ਲੇਕਿਨ ਇਹਨਾਂ ਦੀ ਡਿਊਟੀਆਂ ਵੱਖਰੇ ਵੱਖਰੇ ਵਿਭਾਗਾਂ 'ਚ ਲੱਗ ਜਾਂਦੀਆਂ, ਕਿਸੇ ਦੀ ਐਸ ਡੀ ਐਮ ਦਫ਼ਤਰ 'ਚ, ਕਿਸੇ ਦੀ ਏ ਟੀ ਦੇ ਦਫ਼ਤਰ 'ਚ। ਜਦੋਂ ਇਲੈਕਸ਼ਨ ਆਉਂਦੀਆਂ ਤਾਂ ਉਹ ਸਟਾਫ ਲੈ ਜਾਂਦੇ ਆ ਅਤੇ ਕਈ ਵਾਰ ਉਹ ਸਟਾਫ ਜਿਹੜਾ ਵਾਪਸ ਨਹੀਂ ਆਉਂਦਾ।
ਜੀ। ਹੁਣ ਇੱਥੇ ਆ ਗਏ ਵਾਪਸ?
ਨਹੀਂ, ਹਜੇ ਨਹੀਂ ਆਏ ਜੀ। ਅਫਸਰਾਂ ਦੇ ਕੋਲ ਜਦੋਂ ਚੱਲ ਜਾਂਦੇ ਆ, ਕਿਉਂਕਿ ਸਟਾਫ ਦੀ ਕਮੀ ਕਿਤੇ ਨਾ ਕਿਤੇ ਰਹਿੰਦੀ ਆ।
ਤੇ ਜਿਹੜੇ ਹੁਣ ਇਹ ਆਪਣੇ ਵਿਕਾਸ ਕੁਮਾਰ ਜੀ, ਇਹ ਹੁਣ ਇਸ ਟਾਈਮ ਏਡੀਸੀ ਆਫਿਸ ਬੈਠੇ ਆ, ਪਰ ਇਹਨਾਂ ਦੀ ਵੈਸੇ ਡਿਊਟੀ ਇੱਥੇ ਬਣਦੀ ਹੈ, ਫਿਰ ਇਹਨਾਂ ਨੂੰ ਵਾਪਸ ਲੈ ਕੇ ਆਉਣਾ ਕਿਹਦਾ ਫਰਜ਼ ਹੈ?
ਏ ਡੀ ਸੀ ਉੱਪਰ ਏ ਡੀ ਸੀ ਮਿਊਨਿਸਪਲ ਕਮੇਟੀ ਦਫ਼ਤਰ 'ਚ ਉਹਨਾਂ ਦੀ ਡਿਊਟੀ ਬਣ। ਬਿਲਕੁਲ, ਅਸੀਂ ਪਿਛਲੇ ਦਿਨੀ ਇਹ ਗੱਲ ਕੀਤੀ ਸੀ ਕਿ ਜਿਹੜਾ ਸੰਬੰਧਿਤ ਸਟਾਫ ਆ ਸਾਡਾ ਗਿਆ, ਕਿਉਂਕਿ ਸਾਨੂੰ ਸਟਾਫ ਦੀ ਤਾਂ ਆਪ ਜ਼ਰੂਰਤ ਹੈ, ਆਪਾਂ ਰੱਖਿਆ ਤਾਂ ਤਾਂ ਹੈ ਸ਼ਹਿਰ ਵਾਸੀਆਂ ਲਈ।
ਜੀ ਜੀ ਜੀ
ਲੇਕਿਨ ਉਹ ਦਫ਼ਤਰਾਂ ਦੇ ਵਿੱਚ ਜਦੋਂ ਡਿਊਟੀਆਂ ਚੱਲ ਜਾਂਦੀਆਂ ਇਲੈਕਸ਼ਨ 'ਚ, ਉਹ ਮੁੜ ਕੇ ਜਿਹੜੀ ਅਫਸਰਸ਼ਾਹੀ ਆ ਉਹਨਾਂ ਨੂੰ ਵਾਪਸ ਨਹੀਂ ਭੇਜਦੀ।
ਜੀ, ਭੇਜ ਦੇਣਾ ਚਾਹੀਦਾ ਜੀ।
ਆ ਚਾਹੀਦਾ ਤਾਂ ਇਹ ਆ ਬਈ ਜਦੋਂ ਡਿਊਟੀ ਲੱਗ ਗਈ ਆ, ਠੀਕ ਆ, ਇਲੈਕਸ਼ਨ ਡਿਊਟੀ ਲੱਗੀ, ਜਦੋਂ ਡਿਊਟੀ ਖਤਮ ਹੋ ਗਈ ਤਾਂ ਉਹਨਾਂ ਨੂੰ ਵਾਪਸ ਮਿਊਨਿਸਪਲ ਕਮੇਟੀ ਦਫ਼ਤਰ ਭੇਜਣਾ ਚਾਹੀਦਾ।
ਜੀ ਜੀ ਅੱਗੇ ਤਹਿ ਬਾਜ਼ਾਰੀ ਦੇ ਦੋ ਮੁਲਾਜ਼ਮ ਨੇ ਜੀ, ਇੱਕ ਤਾਂ ਮੇਰੇ ਖਿਆਲ ਹਿਤੇਸ਼ੀ ਨੇ ਮੈਡਮ, ਇੱਕ ਸ਼ਰੂਤੀ ਨੇ ਜੀ।
ਹਾਂਜੀ ਹਾਂਜੀ, ਇਹ ਸ਼ਰੂਤੀ ਆ।
ਤਾਂ ਉਹੀ ਬ੍ਰਾਂਚ ਜਿਹੜੀ ਤੁਸੀਂ ਦੱਸਿਆ ਤਹਿ ਬਾਜ਼ਾਰੀ।
ਹਾਂਜੀ ਹਾਂ ਹਾਂਜੀ, ਇਹ ਤਹਿ ਬਜ਼ਾਰੀ ਦੀ ਹੈ ਜੀ।
ਤੇ ਫਿਰ ਅੱਗੇ ਅਕਾਊਂਟੈਂਟ ਬ੍ਰਾਂਚ ਫਿਰ ਆ ਗਏ ਨਿਸ਼ਾ ਰਾਣੀ ਜੀ,
ਹਾਂਜੀ, ਇਹ ਕੰਪਿਊਟਰ 'ਤੇ ਆ ਜੀ। ਤੇ
ਤੇ ਵੰਦਨਾ ਮੈਡਮ ਹੈਗੇ ਜੀ ਅਕਾਊਂਟੈਂਟ ਬ੍ਰਾਂਚ।
ਹਾਂਜੀ, ਇਹ ਅਕਾਊਂਟ ਬ੍ਰਾਂਚ ਦੇ ਵਿੱਚ ਜ਼ਿਆਦਾ ਕੀ ਆ, ਜਿਹੜਾ ਜ਼ਿਆਦਾ ਸੰਬੰਧ ਆ ਉਹ ਲੋਕਾਂ ਦਾ ਰਹਿੰਦਾ ਹੈਗਾ ਜੇਈ ਸੋ।
ਠੀਕ ਹੈ ਜੀ। ਜੀ ਨਹੀਂ, ਸੌਰੀ, ਨਿਸ਼ਾ ਰਾਣੀ ਹੈ ਜੀ ਮੇਰੇ ਖਿਆਲ ਅਕਾਊਂਟੈਂਟ ਬ੍ਰਾਂਚ ਵਿੱਚ, ਕਿਉਂਕਿ ਨਾ ਛੋਟਾ ਬਹੁਤ ਲਿਖਿਆ ਹੋਇਆ।
ਹਾਂਜੀ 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 ਹਾਂਜੀ
ਵਾਟਰ ਸਪਲਾਈ 'ਚ ਨੇ ਵੰਦਨਾ ਜੀ, ਅਤੇ ਅੰਜਨਾ ਨੇ ਜੀ ਡੈਰੀ ਡਿਸਪੈਚ।
ਜੀ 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 ਜੀ।
ਇਹ ਡੈਰੀ ਡਿਸਪੈਚ ਸਮਝਾ ਦਿਓ ਕੀ ਹੈ ਜੀ।
ਡੈਰੀ ਡਿਸਪੈਚ ਹੁੰਦਾ ਜਦੋਂ ਆਪਾਂ ਕੋਈ ਕੰਪਲੇਂਟ ਲੈ ਕੇ ਆਉਂਦੇ ਹਾਂ ਤਾਂ ਉਹਦਾ ਡੈਰੀ ਨੰਬਰ ਲਵਾਉਣਾ ਹੁੰਦਾ ਵੀ ਆਪਾਂ ਕੰਪਲੇਂਟ ਦੇ ਕੇ ਚੱਲ ਗਏ, ਕੋਈ ਸੰਬੰਧਿਤ ਚਿੱਠੀ ਆਉਂਦੀ ਆ ਕਿਸੇ ਵਿਭਾਗ ਦੀ ਤਾਂ ਉਹਨਾਂ ਨੇ ਉਹ ਡਾਇਰੀ ਕਰਕੇ ਆਪਣੇ ਰਜਿਸਟਰ ਦੇ ਅੰਦਰ ਉਹਦੀ ਐਂਟਰੀ ਪਾਉਣੀ ਆ।
ਜੀ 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 ਜੀ
ਕੋਈ ਵੀ ਕੰਪਲੇਂਟ ਆ ਕਿਸੇ ਦੀ ਵੀ ਆ ਜਾਂ ਕੋਈ ਦਫ਼ਤਰੀ ਰਿਕਾਰਡ ਆ ਤਾਂ ਉਹ ਉਹਨੇ ਔਨਲਾਈਨ ਜਿਹੜਾ ਹੈਗਾ ਆਪਣੇ ਰਜਿਸਟਰ ਦੇ ਉੱਤੇ ਉਹਦੀ ਐਂਟਰੀ ਪਾਉਣੀ ਹੁੰਦੀ ਹੈ।
ਜੀ। ਤੇ ਇੱਥੇ ਨੌ ਪੀਐਨ ਮੈਂ ਪੜ੍ਹ ਪਾ ਰਿਹਾ ਜੀ, ਨੌ ਪੀਐਨ ਨੇ ਇੱਥੇ
ਆ ਬਿਲਕੁਲ ਜੀ, ਜਿੱਦਾਂ ਵੱਖਰੀਆਂ ਵੱਖਰੀਆਂ ਬ੍ਰਾਂਚਾਂ ਆ, ਹਰੇਕ ਨੂੰ ਇੱਕ ਇੱਕ ਪੀਅਨ ਦਿੱਤਾ ਜਾਂਦਾ।
ਜੀ। ਅੱਛਾ ਜੀ, ਤੇ ਕਿੰਨੀਆਂ ਬ੍ਰਾਂਚਾਂ ਇੱਥੇ ਫਿਰ?
ਹਾਂਜੀ,
ਨੌ ਬ੍ਰਾਂਚਾਂ ਹੈਗੀਆਂ
ਨੌ ਬ੍ਰਾਂਚਾਂ ਆ ਜੀ, ਚਾਹੇ ਜਿੱਦਾਂ ਪਹਿਲਾਂ ਸਮਝ ਲਓ ਜਿੰਨੀਆਂ ਬ੍ਰਾਂਚਾਂ ਆ ਉਨੇ ਪੀਅਨ ਆ।
ਜੀ, ਨੌ ਹੀ ਨੇ ਜੀ, ਮੈਂ ਕਲੈਰੀਫਾਈ ਕਰ ਰਿਹਾ।
ਅਤੇ ਬਿਲਕੁਲ ਬਿਲਕੁਲ,
ਤੇ ਐਸ ਐਸ ਦਾ ਕੀ ਮਤਲਬ ਹੈ ਜੀ ਫਿਰ? ਐਸ ਐਸ ਜਿਹੜੇ ਆ ਜੀ, ਚੰਦਨ ਜਿਵੇਂ ਐਸ ਐਸ ਚੰਦਨ ਨੇ ਜੀ, ਐਸ ਐਸ ਨੇ, Gaurav S S, Naresh S S, Pawan Kumar S S ਨੇ ਜੀ।
ਇਹ ਜਿਹੜਾ ਐਸ ਐਸ ਆ, ਇਹ ਤਾਂ ਇਹੀ ਦੱਸ ਸਕਦੇ ਐਸ ਐਸ ਕਿਉਂ ਲਿਖਿਆ ਗਿਆ ਹੈਗੇ ਸਫਾਈ ਸੇਵਕ ਆ, ਲੇਕਿਨ ਇਹਨਾਂ ਤੋਂ ਜਿੱਦਾਂ ਜਦੋਂ ਸਾਡੇ ਕੋਲ ਘੱਟ ਜਾਂਦੇ ਆ ਬੰਦੇ, ਫਿਰ ਇਹਨਾਂ ਨੂੰ ਦਫ਼ਤਰਾਂ ਦੇ ਵਿੱਚ ਕੰਮ ਲਿਆ ਜਾਂਦਾ ਇਹਨਾਂ ਤੋਂ ਕਈ ਸਫਾਈ ਕਰਮਚਾਰੀਆਂ ਤੋਂ।
ਸਫਾਈ ਸੇਵਕ ਜੀ। ਠੀਕ ਹੈ ਜੀ। ਤੇ ਹੁਣ ਖਾਲਸਾ ਜੀ, ਇੰਨੀ ਡਿਟੇਲ ਆਪਾਂ ਸਾਂਝੀ ਕਰ ਦਿੱਤੀ ਹੈ, ਇਹ ਹੁਣ ਪੇਜ ਪ੍ਰੋਪਰ ਰਹੇਗਾ ਕਿ ਕੱਲ੍ਹ ਨੂੰ ਪਾੜ ਜਾਣਾ ਜੀ ਇਹ ਹਨੇਰੀ ਕਰਕੇ?
ਨਹੀਂ ਜੀ, ਦੇਖੋ ਅਸੀਂ ਤਾਂ ਲਾ ਦਿੱਤਾ ਆ ਜੀ ਅਤੇ ਸਾਡਾ ਕੰਮ ਆ।
ਹੂੰ। ਅੱਛਾ, ਕੁਝ ਬੰਦੇ ਮੈਨੂੰ ਪਹਿਲਾਂ ਮਿਲ ਕੇ ਗਏ ਤੁਹਾਡੇ ਆਉਣ ਤੋਂ ਪਹਿਲਾਂ, ਉਹ ਕਹਿੰਦੇ ਕਿ ਇੱਕ ਪ੍ਰੋਪਰ ਨੋਟਿਸ ਬੋਰਡ ਤੇ ਲਵਾ ਦਿਓ ਔਰ ਫੁੱਲ ਫਾਰਮ 'ਚ ਲਿਖਾ ਦਿਓ, ਇਹ ਨਾ ਹੋਵੇ ਕੱਲ੍ਹ ਨੂੰ ਪੇਪਰ ਲੱਭੇ ਹੀ ਨਾ ਜੀ।
ਨਹੀਂ ਦੇਖੋ, ਇਹ ਬਕਾਇਦਾ ਪੇਪਰ ਅੰਦਰ ਲੱਗੂਗਾ, ਕਿਉਂਕਿ ਨੋਟਿਸ ਬੋਰਡ ਦੇ ਉੱਤੇ ਨੋਟਿਸ ਬੋਰਡ ਦੇ ਉੱਤੇ ਵੱਡਾ ਕਰਕੇ ਲੱਗਿਆ ਜਾਊਗਾ, ਤਾਂ ਕਿ ਕਿਉਂਕਿ ਜ਼ਿਆਦਾ ਲੋਕਾਂ ਦਾ ਸੰਬੰਧ ਕਿਹੜਾ ਹੈ।
ਕਿ ਨੋਟਿਸ ਬੋਰਡ ਤੇ ਵੱਡਾ ਕਰਕੇ ਲਵਾ ਦਈਏ ਜੀ। ਹਾਂ, ਜਿਵੇਂ ਆਹ ਸਰ ਖਾਲਸਾ ਜੀ ਇੱਧਰ ਸਪੇਸ ਹੈਗੀ ਆ, ਦਿਖਾ ਦਈਏ ਜੀ ਆਪਾਂ, ਆਹ ਸਪੇਸ ਹੈਗੀ, ਇੱਧਰ ਵੱਡਾ ਕਰਕੇ ਲਵਾ ਦਿਓ ਜੀ।
ਹਾਂਜੀ ਹਾਂਜੀ, ਨਹੀਂ ਉਹ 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 ਇੱਧਰ ਵੀ ਲਵਾ ਦਿਆਂਗੇ, ਕਿਉਂਕਿ ਪੋਲਿੰਗ ਸਟੇਸ਼ਨ ਦਾ ਲਿਖਿਆ ਹੁੰਦਾ ਇਹ 'ਤੇ ਨੋਟਿਸ ਬੋਰਡ 'ਤੇ ਲਵਾਵਾਂਗੇ।
ਚਲੋ,
ਔਰ ਅਧਿਕਾਰੀਆਂ ਦੇ ਜਿਹੜਾ ਆ ਪੰਜਾਬ ਪੰਜਾਬੀ 'ਚ ਉਹਨਾਂ ਦੇ ਜਿਹੜੇ ਨੰਬਰ ਆ, ਕੰਮ ਆ, ਕਿਹੜਾ ਕਿਹੜਾ ਕੰਮ।
ਜਾਂ ਕੋਈ ਸਟੈਂਡੀ ਲਵਾ ਦਿਓ, ਵੱਡੀ ਸਟੈਂਡੀ ਜੀ।
ਜ਼ਿਆਦਾ ਲੋਕਾਂ ਦਾ ਜਿਹੜਾ ਸੰਬੰਧ ਆ ਨਾ ਜੀ, ਉਹ ਜਾਂ ਤਾਂ ਹੁੰਦਾ ਸੈਂਟਰੀ ਬ੍ਰਾਂਚ ਦੇ ਨਾਲ, ਜਾਂ ਸਫਾਈਆਂ ਦੇ ਨਾਲ, ਔਰ ਜਾਂ ਲਾਈਟਾਂ ਦੇ ਨਾਲ, ਜਾਂ ਜੇਈਜ਼ ਦੇ ਨਾਲ।
ਜੀ ਜੀ ਜੀ। ਸੈਂਟਰੀ ਮੈਡਮ ਤਾਂ ਦੀਪਮਾਲਾ ਜੀ ਨੇ ਜੀ,
ਆ ਬਿਲਕੁਲ ਨਹੀਂ, ਵੱਖਰਾ ਉਹਨਾਂ ਦਾ ਕਮਰਾ ਜੀ, ਉਹਨਾਂ ਦਾ ਪੂਰਾ ਸਟਾਫ ਬੈਠਾ ਬਾਹਰਲੇ ਪਾਸੇ ਆ।
ਬਾਹਰਲੇ ਪਾਸੇ ਆ।
ਸਾਡੇ ਪ੍ਰਧਾਨ ਆ ਸੂਰਜ ਖੋਸਲਾ ਜੀ, ਇਹ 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 ਨਾਲ ਉਹਨਾਂ ਦੇ ਸਹਿਯੋਗੀ ਆ।
ਕੱਲ ਤੁਸੀਂ ਕਹਿੰਦੇ ਪੂਰੀਆਂ ਪਾਵਰਾਂ ਦਿੱਤੀਆਂ ਤੁਹਾਨੂੰ
ਆ ਪਾਵਰਾਂ ਇਹਨਾਂ ਨੂੰ ਪੂਰੀਆਂ ਜੀ। ਦੇਖੋ, ਜਿਹੜਾ ਪ੍ਰਧਾਨ ਹੁੰਦਾ ਮੁਲਾਜ਼ਮਾਂ ਦਾ, ਜੇ ਮੁਲਾਜ਼ਮਾਂ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਉਹਨੇ ਸਾਡੇ ਧਿਆਨ 'ਚ ਲਿਆਉਣੀ ਆ ਵੀ ਮੁਲਾਜ਼ਮਾਂ ਦੀ ਆਹ ਤਕਲੀਫ ਆ, ਕਿਉਂਕਿ ਮੁਲਾਜ਼ਮ ਯੂਨੀਅਨ ਆ, ਯੂਨੀਅਨ ਦੇ ਨਾਲ ਜੇ ਕਿਸੇ ਨਾਲ ਧੱਕਾ ਹੁੰਦਾ, ਵਧੀਕੀ ਹੁੰਦੀ ਆ, ਤਾਂ ਵੀ ਉਹਨਾਂ ਨੇ ਦੱਸਣੀ ਆ।
ਜੀ। ਜੀ
ਜੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ ਮੁਲਾਜ਼ਮਾਂ ਪ੍ਰਤੀ, ਤਾਂ ਵੀ ਅਸੀਂ ਉਹਨਾਂ ਦੇ ਪ੍ਰਧਾਨ ਨੂੰ ਸੂਚਿਤ ਕਰਨਾ ਵੀ ਤੇਰਾ ਮੁਲਾਜ਼ਮ ਕੰਮ ਨਹੀਂ ਕਰਦਾ।
ਇਹ ਤਾਂ ਇੱਥੇ ਹੀ ਹੁੰਦੇ, ਜਦੋਂ ਮਰਜ਼ੀ ਆ ਜਾਓ।
ਆ ਬਿਲਕੁਲ, ਦੇਖੋ ਜੀ, ਇਹ ਇਹਦੀ ਡਿਊਟੀ ਆ, ਕਿਉਂਕਿ ਪ੍ਰਧਾਨ ਚਾਹੇ ਇਹ ਸਫਾਈ ਕਰਮਚਾਰੀਆਂ ਦਾ ਅੱਧਾ ਪ੍ਰਧਾਨ ਇਹ nagar council ਦਾ ਵੀ ਆ ਸਮਝ ਲਓ, ਕਿਉਂਕਿ ਐਮਸੀਆਂ ਨੇ ਕੰਮ ਜਿਹੜੇ ਆ ਉਹ ਇਹਨੂੰ ਕਹਿਣੇ ਆ।
ਹੌਲੀ ਹੌਲੀ
ਸੋਲੀ ਸੋਲੀ ਇੰਚਾਰਜ। ਅੱਛਾ, ਤੁਸੀਂ ਕੰਮ ਕਰਾਉਣਾ ਹੈ ਜੀ ਕੋਈ?
ਕੰਮ ਕਰਾ ਉਹ ਹੋ ਗਿਆ ਬਸ।
ਦੱਸੋ ਦੱਸੋ, ਵੈਸੇ ਕੀ ਕੰਮ ਕਰਾਉਣਾ ਹੈ ਜੀ?
ਮੈਂ ਤਾਂ ਥੋੜਾ ਪਾਣੀ ਸੀ ਸੀਵਰੇਜ ਦਾ ਥੋੜਾ ਲੀਕ ਹੋਇਆ।
ਆਪਾਂ ਦੇਖ ਲਈਏ ਫਿਰ, ਜਿੱਦਾਂ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਸੀਵਰੇਜ ਦਾ ਕੰਮ ਕਰਾਉਣ ਆਏ ਸੀਗੇ ਕਿ ਸੀਵਰੇਜ 'ਚ ਪਾਣੀ ਖੜਦਾ, ਤਾਂ ਖਾਲਸਾ ਜੀ ਆ ਕੇ ਕਿਹਨੂੰ ਮਿਲਣ ਇੱਥੇ, ਆਪਾਂ ਸਮਝਾ ਦਈਏ।
ਹਾਂਜੀ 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 ਬਿਲਕੁਲ ਹਾਂਜੀ। ਮੈਂ ਸੈਂਟਰੀ ਨੂੰ ਮਿਲਿਆ ਜੀ ਅੱਜ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ, ਮੈਂ ਕਰਾ ਦਿਓ ਮੇਰਾ।
ਸੈਂਟਰੀ ਮੈਡਮ ਤੇ ਦੀਪਮਾਲਾ ਜੀ ਨੂੰ ਮਿਲਣਾ ਸੀ ਅੱਜ।
ਬਿਲਕੁਲ ਹਾਂਜੀ, ਮਿਲ ਗਏ, ਮਿਲੇ ਮੈਨੂੰ, ਮੈਂ ਦੱਸਤਾ ਉਹਨਾਂ ਨੂੰ।
ਠੀਕ ਹੈ ਜੀ। ਇੱਧਰ ਜੇ ਆਪਾਂ ਪਾਣੀ ਖੜ ਜਾਂਦਾ ਸ਼ਹਿਰ ਵਿੱਚ, ਪਾਣੀ ਦਾ ਮਤਲਬ ਤਾਂ ਜੇਈ ਤ੍ਰਿਪਤਪਾਲ ਜੀ।
ਹਾਂਜੀ, ਜੇ ਪਾਣੀ ਦੀ ਕੋਈ ਲੀਕੇਜ ਆ, ਸੀਵਰੇਜ ਦੀ ਲੀਕੇਜ ਆ, ਪਾਣੀ ਮਿਕਸਿੰਗ ਹੋ ਰਿਹਾ, ਕਈ ਵਾਰ ਦਿੱਕਤ ਆ ਜਾਂਦੀ ਹੈ ਕਿ ਕੋਈ ਸੀਵਰ ਓਵਰਫਲੋ ਹੋ ਜਾਂਦੇ ਆ, ਕਿਉਂਕਿ ਪਾਣੀ ਦੀਆਂ ਤੇ ਸੀਵਰ ਦੀਆਂ ਪਾਈਪਾਂ ਪੁਰਾਣੀਆਂ ਪਈਆਂ ਹੋਣ ਕਰਕੇ ਬਹੁਤ ਨੇੜੇ ਨੇੜੇ ਜਾਂਦੀਆਂ।
ਭਾਜੀ, ਤੁਸੀਂ ਵੀ ਕੋਈ ਕੰਮ ਕਰਾਉਣ ਆਏ ਹੋ ਜੀ? ਕੰਮ ਕਰਾਉਣ ਆਏ ਹੋ? ਹਾਂ, ਵੀਡੀਓ ਦੇਖਣੇ
ਨਹੀਂ, ਕਿਸੇ ਨੂੰ ਮਿਲਣਾ ਮਿਲਣਾ ਸੀ ਤੁਸੀਂ ਕਿਸੇ ਨੂੰ?
ਹਾਂ
ਕਿਹਨੂੰ ਮਿਲਣਾ? ਆਉਣ ਲੱਗੇ। ਉਹ ਜਿੱਦਾਂ ਮੈਂ ਦੱਸਿਆ ਨਾ ਜੀ, ਜਿੱਦਾਂ ਹੁਣ ਇਹਨਾਂ ਨੇ ਫੋਨ ਕਰ ਲਿਆ, ਜੇ ਆਏ ਆ ਤਾਂ ਆਪ ਹੀ ਅਧਿਕਾਰੀ ਦੱਸ ਦੂਗਾ ਮੈਂ ਅੱਧੇ ਘੰਟੇ ਨੂੰ ਆਉਣਾ ਜਾਂ ਬਾਹਰ ਗਿਆ ਆ।
ਜੀ ਜੀ
ਜੇ ਹੁਣ ਇੱਥੇ ਆ ਕੇ ਮੁੜ ਜਾਊਗਾ ਤਾਂ ਵਿਚਾਰੇ ਨੂੰ ਕੀ ਪਤਾ, ਫਿਰ ਤਾਂ ਗੇੜੇ ਮਾਰਨ ਦੇ ਕੰਮ ਰਹਿ ਜਾਣ।
ਜੀ। ਚਲੋ ਇੱਕ ਵਾਰੀ ਤਸਵੀਰਾਂ ਦਿਖਾ ਦਈਏ। ਇੱਧਰਲੇ ਪਾਸੇ ਹੁੰਦੀ nagar council ਦੀ ਮੀਟਿੰਗ, ਜਿੱਥੇ ਪ੍ਰਧਾਨ ਜੀ ਬਹਿੰਦੇ ਹੁੰਦੇ ਸੀ, ਪਰ ਹੁਣ ਕਿਉਂਕਿ ਤੁਸੀਂ ਜਿਵੇਂ ਕੱਲ੍ਹ ਕਿਹਾ ਕੋਈ ਵਾਰਸ ਹੈ ਨਹੀਂ।
ਬਿਲਕੁਲ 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 ਲਵਾਰਸ ਹੀ ਆ। ਤੁਸੀਂ ਦੇਖੋ, ਏਸੀ ਖਰਾਬ ਪਏ ਆ, ਪ੍ਰਧਾਨ ਜੀ ਦਾ ਕਮਰਾ ਖਾਲੀ ਪਿਆ। ਅਸੀਂ ਤਾਂ ਮਹਾਰਾਜ ਅੱਗੇ ਦੁਆ ਕਰਦੇ ਹਾਂ ਵੀ ਹਾਈ ਕੋਰਟ ਜਲਦੀ ਤੋਂ ਜਲਦੀ ਫੈਸਲਾ ਦੇਵੇ।
ਤੇ ਉੱਪਰ ਕਿਹੜਾ ਡਿਪਾਰਟਮੈਂਟ ਹੈ ਜੀ?
ਉੱਪਰ ਜਿੱਦਾਂ ਮੈਂ ਦੱਸਿਆ ਡੈਥ ਬਰਥ ਦਾ ਔਰ ਜਿਹੜਾ ਤਹਿ ਬਜ਼ਾਰੀ ਦਾ, ਉਹ ਵੀ ਉੱਪਰ ਹੀ ਆ।
ਜੀ, ਉੱਪਰ ਹੀ ਹੈ ਜੀ।
ਹਾਂਜੀ,
ਇੱਧਰਲੇ ਪਾਸੇ ਕਿਹੜੇ ਕਿਹੜੇ ਦਫ਼ਤਰ ਹੈ? ਆਪਾਂ ਇੱਕ ਵਾਰੀ ਜਿਹੜੇ ਪਰਿਵਾਰਕ ਮੈਂਬਰ ਦੇ।
ਇਹ ਇਹ ਜਦੋਂ ਈਓ ਸਾਹਿਬ ਦਾ ਕਮਰਾ ਜੀ ਆਉਂਦੇ ਆ, ਇਹ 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 ਕੈਸ਼ੀਅਰ ਦਾ ਕਮਰਾ ਹੈ ਜੀ ਸਾਡੇ, ਅਤੇ ਇੱਥੇ ਕੰਪਲੇਂਟਸ ਲਿਖੀਆਂ ਜਾਂਦੀਆਂ ਲਾਈਟ ਦੀਆਂ।
ਠੀਕ ਹੈ ਜੀ। ਤੇ ਅੱਗੇ? ਠੀਕ ਹੈ ਜੀ। ਉਹ ਹੈਲਪ ਡੈਸਕ ਵੀ ਲਿਖਿਆ ਜੀ।
ਹਾਂਜੀ, ਆਹ ਹੈਲਪਲਾਈਨ ਮੈਜਿਸਟਰੇਟ ਰਿਟਰਨਿੰਗ ਅਫਸਰ ਦਾ ਵੈਸੇ ਲੱਗਿਆ ਆ, ਉੱਪਰ ਫਾਇਰ ਦਾ ਲਿਖਿਆ ਟੋਲ ਫ੍ਰੀ ਨੰਬਰ।
ਜੀ ਠੀਕ ਹੈ ਜੀ।
ਠੀਕ ਹੈ ਜੀ।
ਉਹ ਆਪਾਂ ਦੱਸ ਦਿੱਤਾ ਕਿ ਗੋਇਲ ਸਾਹਿਬ ਨੇ, ਉਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ।
ਹਾਂਜੀ, ਆ ਤੁਸੀਂ ਕਰਨੇ ਟੋਲ ਫ੍ਰੀ ਨੰਬਰ ਵੀ ਆ ਜੀ, ਜੇ ਮਤਲਬ ਕਿਤੇ ਇਹੋ ਜਿਹੀ ਅਣਹੋਣੀ ਘਟਨਾ ਹੋ ਜਾਂਦੀ ਆ ਅਤੇ ਕੰਪਲੇਂਟ ਮਾ ਇੱਥੇ ਲਿਖਾਈ ਜਾਂਦੀ ਆ।
ਠੀਕ ਹੈ ਜੀ। ਜੀ ਜੀ। ਅੰਦਰ ਕਿਹੜੇ ਕਿਹੜੇ ਡਿਪਾਰਟਮੈਂਟ ਨੇ ਜੀ, ਆਪਾਂ ਇੱਥੋਂ ਹੀ ਦੱਸ ਦਿੰਦੇ ਹਾਂ
ਦੇਖੋ, ਸਾਹਮਣੇ ਜਾ ਕੇ ਹੈਗਾ ਜੇਈ ਸਾਹਿਬ ਦਾ ਕਮਰਾ, ਉਹਦੇ ਨਾਲ ਆ ਗਈ ਆ ਅਕਾਊਂਟਸ ਬ੍ਰਾਂਚ, ਉਹਦੇ ਨਾਲ ਐਮਈ ਸਾਹਿਬ ਦਾ ਕਮਰਾ, ਵਾਟਰ ਵਰਕਸ ਦਾ ਸਾਰਾ ਇੱਕ ਪਾਸੇ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਬਹੁਤ ਬਹੁਤ ਸਹੂਲਤ ਹੋ ਜਾਣੀ ਅੱਜ ਦੀ ਵੀਡੀਓ ਤੋਂ ਬਾਅਦ। ਇੱਕ ਵਾਰੀ ਫਿਰ ਤੋਂ ਦੱਸ ਦਈਏ, ਕਿਉਂਕਿ ਇਹਨਾਂ ਦਿਨਾਂ ਵਿੱਚ ਅੱਗ ਦੀ ਸਮੱਸਿਆ ਬਹੁਤ ਹੋ ਜਾਂਦੀ ਆ, ਤਾਂ ਐਮਰਜੈਂਸੀ ਸਿਚੁਏਸ਼ਨ ਵਿੱਚ ਤੁਸੀਂ ਐਸ ਐਫ ਓ ਅਜੇ ਗੋਇਲ ਜੀ ਨੂੰ ਕਾਲ ਕਰ ਸਕਦੇ ਹੋ। ਪਰ ਪਲੀਜ਼ ਇਸ ਗੱਲ ਨੂੰ ਧਿਆਨ 'ਚ ਰੱਖੋ, ਐਮਰਜੈਂਸੀ ਸਿਚੁਏਸ਼ਨ ਵਿੱਚ ਅਠਾਨਵੇਂ ਇੱਕ ਸੌ ਇਕਤਾਲੀ ਸਤਵੰਜਾ ਪੰਜ ਸੌ ਪੰਜਾਹ। ਖਾਲਸਾ ਜੀ, ਆਪਾਂ ਇੱਕ ਵਾਰੀ ਸੈਂਟਰੀ ਆਫਿਸ ਵੀ ਦਿਖਾ ਦਈਏ। ਇੰਨੀ ਮਿਹਨਤ ਕੀਤੀ ਹੈ, ਥੋੜੀ ਮਿਹਨਤ ਹੋਰ ਕਰ ਲਈਏ। ਇਹ ਖਾਲਸਾ ਜੀ, ਇੱਥੇ ਵਾਸ਼ਰੂਮ ਦੀ ਬੜੀ ਦਿੱਕਤ ਹੈ ਜੇ ਕਿਸੇ, ਕਿਉਂਕਿ ਭੈਣਾਂ ਨੇ ਕਿਵੇਂ ਲਿਆਉਣਾ, ਬੀਬੀਆਂ ਨੇ
ਮੈਂ ਨਾ ਜੀ ਧਿਆਨ 'ਚ ਲਿਆਂਦਾ ਸੀਗਾ ਕਿਉਂਕਿ ਬਿਲਕੁਲ ਜੀ ਅੰਦਰਲੇ ਪਾਸੇ ਵਾਸ਼ਰੂਮ ਲੇਡੀ ਲਈ ਰੱਖਿਆ ਗਿਆ। ਕੱਲ੍ਹ ਤੁਸੀਂ ਦੇਖਿਆ ਨਾ ਹਾਊਸ ਦੇ ਅੰਦਰ ਸਭ ਤੋਂ ਵੱਡੀ ਗੱਲ ਇਹ ਬਾਥਰੂਮਾਂ ਦੀ ਚੱਲੀ ਆ, ਅਤੇ ਅਸੀਂ ਜਿਹੜੇ ਸੈਂਟਰੀ ਆਹ ਸੈਂਟਰੀ ਦਾ ਕਮਰਾ ਜੀ ਬਾਹਰਲੇ ਪਾਸੇ, ਇੱਥੇ ਬਕਾਇਦਾ ਆ ਆ ਤੁਸੀਂ ਇੱਥੇ ਆਉਣਾ ਜੀ, ਆਹ ਸੀਵਰ ਬ੍ਰਾਂਚ ਕੋਈ ਲੰਚ ਬ੍ਰੇਕ ਹੋਈ ਆ, ਗਏ ਆ ਖਾਣਾ ਖਾਣ।
ਜੀ। ਠੀਕ ਹੈ ਜੀ। ਸੀਵਰੇਜ ਦੀ ਕੋਈ ਦਿੱਕਤ ਆਉਂਦੀ, ਤੁਸੀਂ ਇੱਥੇ ਆ ਕੇ ਮਿਲ ਸਕਦੇ ਹੋ। ਜੀ ਜੀ
ਇੱਥੇ ਪੂਰਾ ਸਟਾਫ ਹੁੰਦਾ, ਸੈਂਟਰੀ ਇੰਸਪੈਕਟਰ ਹੁੰਦੇ, ਉਹਨਾਂ ਦਾ ਸਟਾਫ ਹੁੰਦਾ, ਜਿਹੜੇ ਸੂਰਜ ਖੋਸਲਾ ਜੀ ਆ, ਇਹ ਵੀ ਇੱਥੇ ਬਹਿੰਦੇ ਆ, ਕਿਉਂਕਿ ਇਹ
ਜੀ ਜੀ ਠੀਕ ਹੈ ਜੀ।
ਅਸੀਂ ਤਾਂ ਜਨਾਬ ਰੋ- ਮੈਂ ਤਾਂ ਖਾਣਾ ਖਾਣ ਵੀ ਨਹੀਂ ਜਾਂਦਾ ਜੀ, ਮੈਂ ਤਾਂ ਅ, ਜਦੋਂ ਵੀ ਇਹਨਾਂ ਦਾ ਹੁਕਮ ਹੋਵੇ ਇੱਥੇ ਹੀ ਆ ਜੀ।
ਜ਼ਿਆਦਾ ਫੀਲਡ 'ਚ।
ਜੀ। ਚਲੋ, ਬਹੁਤ ਸ਼ੁਕਰੀਆ। ਔਰ ਮੰਦਰ ਦੇ ਬਿਲਕੁਲ ਸਾਹਮਣੇ ਜੀ ਇਹ ਸੈਂਟਰੀ ਦਾ ਆਫਿਸ ਹੈ, ਤੁਸੀਂ ਇੱਥੇ ਆ ਕੇ ਆਪਣੀ ਕੰਪਲੇਂਟ ਲਿਖਾ ਸਕਦੇ ਹੋ। ਸੂਰਜ ਪ੍ਰਧਾਨ ਜੀ ਤੁਹਾਨੂੰ ਇੱਥੇ ਮਿਲ ਜਾਣਗੇ ਔਰ ਦੀਪਮਾਲਾ ਮੈਡਮ ਜਿਹੜੇ ਉਹ ਇੰਚਾਰਜ ਨੇ, ਉਹਨਾਂ ਦੇ ਅੰਡਰ ਆਉਂਦਾ। ਖਾਲਸਾ ਜੀ, ਮੈਨੂੰ ਲੱਗਦਾ ਅੱਜ ਦੀ ਵੀਡੀਓ ਤੋਂ ਬਹੁਤ ਸਹੂਲਤ ਹੋ ਜਾਣੀ ਹੈ।
ਦੇਖੋ, ਬਿਲਕੁਲ ਜੀ, ਮਿਲਣੀ ਚਾਹੀਦੀ ਲੋਕਾਂ ਨੂੰ ਸਹੂਲਤ।
ਹੂੰ
ਜਿਹੜੀ ਗੱਲ ਆਪਾਂ ਕਰ ਰਹੇ ਸੀ ਬਾਥਰੂਮਾਂ ਦੀ, ਅਸੀਂ ਬਾਥਰੂਮਾਂ ਦੇ ਅੰਦਰ ਦੁਬਾਰਾ ਪਾਣੀ ਦੀ ਟੈਂਕੀ ਰਖਾਈ, ਟੂਟੀਆਂ ਹੈ ਨਹੀਂ ਸੀਗੀਆਂ, ਔਰ ਉਸ ਟਾਈਮ ਇਹ ਰਿਪੇਅਰ ਵੀ ਹੋਈ।
ਜੀ ਜੀ ਜੀ
ਅਤੇ ਕਿਉਂਕਿ ਇੱਥੋਂ ਤੁਸੀਂ ਅੱਜ ਦੇ ਘੱਟ ਸਮੈਲ ਆ ਰਹੀ ਆ, ਨਹੀਂ ਤਾਂ ਇੱਥੋਂ ਲੰਘਣਾ ਵੀ ਮੁਸ਼ਕਿਲ ਹੋ ਜਾਂਦਾ।
ਜੀ ਇੱਥੋਂ ਬੀਬੀਆਂ ਲੰਘਦੀਆਂ ਚੁੰਨੀ ਲਾ।
ਐਦਾਂ ਚੁੰਨੀਆਂ ਲੈ ਕੇ ਲੰਘਦੀਆਂ, ਬੜੀ ਸ਼ਰਮ ਮਹਿਸੂਸ ਹੁੰਦੀ ਆ। ਅਸੀਂ ਇਸੇ ਕਰਕੇ ਕਿਹਾ ਸੈਂਟਰੀ ਇੰਸਪੈਕਟਰ ਨੂੰ, ਜਿੰਨੇ ਬਾਥਰੂਮ ਆ ਇਹਨਾਂ ਦਾ ਇੱਕ ਐਸਟੀਮੇਟ ਬਣਾਓ ਤਾਂ ਕਿ ਕਿਸੇ ਪ੍ਰਾਈਵੇਟ ਕੰਪਨੀ ਨੂੰ ਦੇ ਕੇ ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤਾ ਜਾਵੇ, ਉਹ ਉੱਥੇ ਉਹਨਾਂ ਦਾ ਸੰਬੰਧਿਤ ਕਰਮਚਾਰੀ ਹੋਵੇ, ਉਹ ਚਾਹੇ ਚਾਰ ਪੰਜ ਰੁਪਏ ਚਾਰਜ ਕਰੇ, ਦੋ ਰੁਪਏ ਕਰੇ, ਰੁਪਇਆ ਕਰੇ, ਤਾਂ ਕਿ ਉਹਨਾਂ ਦੀ ਪ੍ਰੋਪਰ ਸਫਾਈ ਹੋ ਸਕੇ।
ਜੀ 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 ਜੀ
ਕਿਉਂਕਿ nagar council ਦੇ ਅੰਦਰ ਸਭ ਤੋਂ ਵੱਡੀ ਗੱਲ ਕਿ ਸ਼ਹਿਰ ਵੱਧ ਗਿਆ, ਸਫਾਈ ਕਰਮਚਾਰੀਆਂ ਦੀ ਘਾਟ ਆ, ਕੋਈ ਰਿਟਾਇਰ ਹੋ ਗਏ, ਇਸ ਕਰਕੇ ਉਹ ਵੀ ਸਾਨੂੰ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ ਜੀ ਜੀ
ਕਿਉਂਕਿ ਜਿਹੜੇ ਆਊਟਰ ਏਰੀਏ ਆ, ਕੂੜਾ ਚੱਕਣ ਤਾਂ ਜਾ ਰਹੇ ਆ, ਲੇਕਿਨ ਸਫਾਈ ਕਰਮਚਾਰੀ ਸ਼ਹਿਰ ਦੇ ਅੰਦਰ ਉਹਨਾਂ ਨੂੰ ਅਸੀਂ ਹਜੇ ਵੀ ਨਹੀਂ ਪ੍ਰੋਵਾਈਡ ਕਰਾ ਪਾ ਰਹੇ।
ਜੀ
ਸੋ ਇਸ ਕਰਕੇ ਸਾਡੀ ਕੋਸ਼ਿਸ਼ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਰਮਚਾਰੀ ਰੱਖੇ ਜਾਣ, ਕਿਉਂਕਿ ਇਹਦੇ ਵਿੱਚ ਵੀ ਇੱਕ ਕ੍ਰਾਈਟੀਰੀਆ ਬਣਿਆ ਹੁੰਦਾ। ਅਸੀਂ ਪਿੱਛੇ ਜਿਹੇ ਗੱਲ ਕੀਤੀ ਸੀ ਕਿ ਸੈਟਲਾਈਟ ਰਾਹੀਂ ਪੂਰਾ ਏਰੀਆ ਨਾਪਿਆ ਜਾਵੇ ਔਰ ਫਿਰ ਏਰੀਆ ਜਿਹੜਾ ਉਹ ਸਫਾਈ ਕਰਮਚਾਰੀ ਨੂੰ ਵੰਡ ਕੇ ਦਿੱਤਾ ਜਾਵੇ, ਕਿਸੇ ਨੂੰ ਵੱਧ ਨਾ ਮਿਲੇ, ਕਿਸੇ ਨੂੰ ਘੱਟ ਨਾ ਮਿਲੇ, ਇੱਕੋ ਜਿਹਾ ਮਿਲੇ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਅੱਛਾ, ਕੱਲ ਦੀ ਵੀਡੀਓ ਤੋਂ ਬਾਅਦ ਕੋਈ ਰਿਐਕਸ਼ਨ ਤਾਂ ਨਹੀਂ ਆਇਆ ਤੁਹਾਡੇ?
ਆ ਦੇਖੋ, ਕਈਆਂ ਨੂੰ ਇੱਦਾਂ ਹੁੰਦਾ, ਦੇਖੋ ਮੇਰੇ ਤੱਕ ਵੀ ਆਏ।
ਸਾਡੇ ਤੱਕ ਤਾਂ ਬਹੁਤ ਪਹੁੰਚਿਆ। ਹੂੰ
ਦੇਖੋ, ਸੱਚ ਕਹਿਣ ਦੇ ਅੰਦਰ ਕਦੇ ਗੁਰੇਜ਼ ਨਹੀਂ ਕਰਨਾ ਚਾਹੀਦਾ। ਜੇ ਕੋਈ ਕਮੀ ਪੇਸ਼ੀ, ਮੈਂ ਕਿਹਾ ਮੇਰੇ 'ਚ ਵੀ ਹੋ ਸਕਦੀਆਂ, ਬਹੁਤ ਸਾਰੀਆਂ ਹੈਗੀਆਂ ਵੀ ਆ।
ਜੀ
ਜੇ ਮੈਂ ਕਹਾਂ ਨਹੀਂ ਜੀ ਮੈਂ ਤਾਂ ਬਹੁਤ ਜੀ ਕੰਮ ਕਰਦਾ, ਮੇਰੇ ਤੋਂ ਵੀ ਊਣਤਾਈਆਂ ਰਹਿੰਦੀਆਂ, ਲੇਕਿਨ ਸੱਚ ਨੂੰ ਕਹਿਣ ਦੇ ਅੰਦਰ ਮੈਨੂੰ ਲੱਗਦਾ ਕੋਈ ਗੁਰੇਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਆਮ ਜਨਤਾ ਦੇ ਵਿੱਚ ਇਹ ਗੱਲ ਜ਼ਰੂਰ ਜਾਣੀ ਚਾਹੀਦੀ ਆ ਕਿ ਸੱਚ ਕੌਣ ਬੋਲ ਰਿਹਾ, ਝੂਠ ਕੌਣ ਬੋਲ ਰਿਹਾ। ਜੇ ਅਸੀਂ ਝੂਠ ਬੋਲ ਰਹੇ ਹਾਂ ਤਾਂ ਉਹ ਸਾਨੂੰ ਸਾਬਤ ਕਰ ਦੇਣ।
ਹੂੰ
ਕਿਉਂਕਿ ਮੈਂ ਇੱਕੋ ਕੱਲ੍ਹ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕੀਤੀ ਸੀ ਕਿ ਜੇ ਪੋਲੀਟੀਕਲ ਲੜਾਈ ਆ, ਉਹਨੂੰ ਪੋਲੀਟੀਕਲ ਤੌਰ 'ਤੇ ਲੜਨਾ ਚਾਹੀਦਾ, ਉਹਨੂੰ ਇਸ ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਆ ਉਹਦੇ ਵਿੱਚ ਲਿਆ ਕੇ ਇਸ ਚੀਜ਼ ਨੂੰ ਨਹੀਂ ਸਾਬਤ ਕਰਨਾ ਚਾਹੀਦਾ ਕਿ ਭਾਈ ਤੁਸੀਂ ਮੀਟਿੰਗ ਗੈਰ ਕਾਨੂੰਨੀ ਕਰਦੇ ਆ।
ਜੀ ਹੂੰ ਹੂੰ
ਸੋ ਇਸ ਕਰਕੇ ਉਹਦਾ ਰਿਐਕਸ਼ਨ ਵੀ ਬਹੁਤ ਹੋਇਆ, ਹੋ ਸਕਦਾ ਕਈਆਂ ਨੂੰ ਚੰਗਾ ਵੀ ਨਾ ਲੱਗਾ ਹੋਊਗਾ, ਕਈਆਂ ਨੂੰ ਤਕਲੀਫ ਵੀ ਹੋਈ ਹੋਊਗੀ, ਲੇਕਿਨ ਸੱਚ ਦਾ ਸੱਚ ਆ ਜੀ, ਅਤੇ ਉਹ ਸੱਚ ਜਿਹੜਾ ਆ ਉਹ ਕਦੇ ਲੁਕਦਾ ਨਹੀਂ ਗਾ, ਉਹ ਸਾਰਿਆਂ ਦੇ ਸਾਹਮਣੇ ਆ ਜਾਂਦਾ।
ਜੀ। ਚਲੋ, ਬਹੁਤ ਸ਼ੁਕਰੀਆ। ਇੱਕ ਵਾਰੀ ਜਾਂਦੇ ਜਾਂਦੇ ਫਿਰ ਤੋਂ ਵੀ ਤਸਵੀਰ ਦਿਖਾ ਦਈਏ। ਤੁਸੀਂ nagar council 'ਚ ਐਂਟਰ ਹੋਣਾ, ਚਾਹੇ ਉਸ ਪਾਸੇ ਹੋ ਜਾਓ ਚਾਹੇ ਇਸ ਪਾਸੇ, ਮੰਦਰ ਦੇ ਬਿਲਕੁਲ ਸਾਹਮਣੇ ਤੋਂ ਹੋ ਜਾਓ, ਤੁਹਾਨੂੰ ਇੱਥੇ ਲਿਸਟ ਮਿਲ ਜਾਏਗੀ। ਬੇਨਤੀ ਕਰ ਦਿੱਤੀ ਹੈ ਕਿ ਲਿਸਟ ਨੂੰ ਪ੍ਰੋਪਰ ਜਿਹੜਾ ਤਰੀਕੇ ਨਾਲ ਲਾਇਆ ਜਾਵੇ, ਕਿਤੇ ਕੱਲ੍ਹ ਨੂੰ ਇਹ ਪੇਜ ਫਟ ਨਾ ਜਾਵੇ। ਆਹ ਸਾਰੀ ਡਿਟੇਲ ਹੈ ਜੀ, ਜੇਈ ਕਿਹੜੇ ਜੇਈ ਕਿਹੜੇ ਜੇਈ ਕੋ ਕਿਹੜਾ ਡਿਪਾਰਟਮੈਂਟ ਔਰ ਕੀ ਨਾਮ ਹੈ। ਆ ਇੱਥੇ ਜਿਹੜੇ ਕਰਮਚਾਰੀ ਉਹਨਾਂ ਸਾਰਿਆਂ ਦੀ ਡਿਟੇਲ ਹੈ। ਤਾਂ ਤੁਸੀਂ ਅਗਰ ਇੱਥੇ ਆਉਣਾ, ਤੁਹਾਨੂੰ ਕੋਈ ਦਿੱਕਤ ਹੈ, ਹੈਲਪ ਡੈਸਕ ਵੀ ਇੱਥੇ ਮੁਲਾਜ਼ਮ ਹੁਣ ਪਤਾ ਨਹੀਂ ਕਿੱਥੇ ਚਲੇ ਗਏ, ਮੇਰੇ ਖਿਆਲ ਲੰਚ ਟਾਈਮ ਹੈ, ਪਹਿਲਾਂ ਇੱਥੇ ਹੀ ਸੀਗੇ। ਰ- ਮੇਰਾ ਜੀਵ ਉਹਨਾਂ ਦਾ ਨਾਮ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਉਹਨਾਂ ਨੂੰ ਆਪਣੀ ਪਰੇਸ਼ਾਨੀ ਦੱਸ ਸਕਦੇ ਹੋ, ਆਪਣੀ ਰਸੀਦ ਲੈ ਸਕਦੇ ਹੋ। ਔਰ ਵੱਡੀ ਗੱਲ ਜਿਹੜੀ ਖਾਲਸੇ ਨੇ ਦੱਸਿਆ, ਜੇਕਰ ਤੁਹਾਡੀਆਂ ਜਿਹੜੀਆਂ ਲਾਈਟਾਂ ਐਲ ਈ ਡੀ ਲਾਈਟਸ ਰਿਪੇਅਰ ਨਹੀਂ ਹੁੰਦੀਆਂ, ਜਿੰਨਾ ਡਿਲੇ ਹੋਊਗਾ ਪਰ ਡੇ ਸੌ ਰੁਪਿਆ ਜਿਹੜਾ ਤੁਸੀਂ ਉਹਨਾਂ ਨੂੰ ਫਾਈਨ ਜਿਹੜਾ ਲੈ ਸਕਦੇ। nagar council ਉਹਨਾਂ ਨੂੰ ਫਾਈਨ ਲੱਗੂਗਾ ਜਿਹੜੀ ਪ੍ਰਾਈਵੇਟ ਕੰਪਨੀ, ਔਰ nagar council ਵੀ ਅਗਰ ਰਿਸਪੌਂਸਿਬਿਲਟੀ ਆਪਣੀ ਨਹੀਂ ਸਮਝਦਾ, ਰ- nagar council ਦੇ ਮੁਲਾਜ਼ਮ ਵੀ ਜਿਹੜੇ ਜਵਾਬਦੇਹ ਹੋਣਗੇ। ਤਾਂ ਤੁਹਾਡੀ ਸਹੂਲਤ ਲਈ ਅੱਜ ਅਸੀਂ ਵੀਡੀਓ ਬਣਾਈ ਆ। ਤੁਸੀਂ ਆ ਕੇ ਆਪਣੇ ਕੰਮ ਕਰਾਉਣੇ ਆ, ਜਿੱਥੇ ਕਿਤੇ ਕੰਮ ਅੜਦਾ ਸਾਨੂੰ ਵੀ ਕਾਲ ਕਰ ਲਿਓ, ਤਿੰਨ ਅੱਠ ਛੇ ਜ਼ੀਰੋ ਇੱਕ ਜ਼ੀਰੋ ਇੱਕ ਪੰਜ ਤਿੰਨ ਤਿੰਨ, ਅਠਾਨਵੇਂ ਸੱਤ ਚੁਰਾਸੀ ਤਰਤਾਲੀ ਨੌਂ ਸੱਤਰ ਕਾਲ ਕਰ ਲਿਓ, ਹਮੇਸ਼ਾ ਤੁਹਾਡੀ ਸੇਵਾ ਵਿੱਚ ਉਪਸਥਿਤ ਰਵਾਂਗੇ। ਰਲ ਮਿਲ ਕੇ ਤੁਹਾਡੀ ਜ਼ਿੰਦਗੀ ਨੂੰ ਥੋੜਾ ਜਿਹਾ ਸੌਖਾ ਕਰਨਾ। ਬਣੇ ਰਹਿਣਾ pb32 Nawanshahr. ਆਪਣੇ ਛੋਟੀ dinesh suri, ਕੈਮਰਾ ਪਰਸਨ ਵਿੱਚ ਗੁੰਜਾਇਸ਼ ਤੋਂ ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ। ਆਹ ਲਵਾ ਯਾਰ ਇੱਥੇ ਭਾਜੀ, ਹੈਲੋ, ਇਹਨੂੰ ਚੰਗੀ ਤਰ੍ਹਾਂ ਲਾਓ ਯਾਰ।